ਵੀ ਰਾਹ ਮਿਲ ਜੇ ਆਪਣੇ ਵੀ ਕਿਸੇ ਭੈਣ ਭਰਾ ਨੂੰ।
ਹਾਂਜੀ ਹਾਂਜੀ ਵਾਕਈ।
ਤੇ ਫਿਰ ਕਰੀਏ ਸ਼ੁਰੂ?
ਕਰੋ ਜੀ, ਚਲੋ।
ਮਨ 'ਚ ਇਹ ਤਾਂ ਧੜਕੂ ਤਾਂ ਨਹੀਂ ਹੁੰਦਾ ਗਾ ਵੀ ਬੰਦੇ ਦੇ, ਯਾਰ ਮੈਨੂੰ ਉਹ ਉਹ ਵੀਜ਼ਾ ਕਿਵੇਂ ਮਿਲੂਗਾ, ਵੀ ਮੈਂ ਉੱਥੋਂ ਤੱਕ ਕਿਵੇਂ ਪਹੁੰਚਾਂ।
ਕੀ
ਸਭ ਤੋਂ ਪਹਿਲਾਂ ਸਾਨੂੰ ਇਹ ਦੱਸ ਵੀ ਤੂੰ Job ਕਿਵੇਂ ਲੱਭੀ? ਹੂੰ।
ਜੇ ਮੈਂ I T ਕੀਤੀ ਹੈ ਤਾਂ ਮੈਂ Job ਲੈਣੀ ਹੀ ਲੈਣੀ ਹੈ।
ਵੀ ਤੂੰ ਸੋਚਿਆ ਮੈਂ ਆਪਦੇ ਪ੍ਰੋਫੈਸ਼ਨ 'ਚ ਹੀ ਜਾਵਾਂ।
ਐਂ ਜੇ ਹੁੰਦਾ ਵੀ ਉਹਦੇ ਨਾਲ ਉਹ ਮਿਲੂ, ਉਹਦੇ ਨਾਲ ਉਹ ਮਿਲੂ।
ਹੂੰ।
ਠੀਕ ਆ ਜੀ।
ਪਹਿਲੀ
ਆਪਣੇ ਇੰਡੀਆ ਦਾ ਹਿਸਾਬ ਹੋਰ ਹੁੰਦਾ ਜੀ। ਇੰਡੀਆ ਦੇ ਵਿੱਚ ਆਪਾਂ ਫੋਨ ਕਰਦੇ ਹਾਂ ਤਾਂ ਅਗਲਾ ਬੰਦਾ ਸਮਝਦਾ ਯਾਰ ਫੋਨ ਕਰੀ ਜਾਂਦਾ, ਕਾਹਤੋਂ ਕਰੀ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ Hor Snaa ਚੈਨਲ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। Hor Snaa ਮਨਦੀਪ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਚਾਲ ਨੇ ਤੁਹਾਡੇ?
ਬਸ ਬਹੁਤ ਵਧੀਆ, ਠੀਕ ਠਾਕ ਸਾਰੇ ਘਰੇ?
ਸਭ ਵਧੀਆ ਜੀ, ਚੜ੍ਹਦੀ ਕਲਾ।
ਚਲੋ ਮਹਾਰਾਜ ਦੀ ਕਿਰਪਾ ਆ।
ਹੂੰ।
ਤੇ ਹੋਰ ਕੀ ਬਣਦਾ ਬਣਾਉਂਦਾ?
ਬਸ ਬਣਨਾ ਬਣਾਉਣਾ ਕੀ ਹੈ, ਆਹੀ ਕੁਛ ਚੱਲੀ ਜਾਂਦਾ। ਕੰਮ 'ਤੇ ਜਾਏ, ਕੰਮ 'ਤੇ ਆ ਗਏ।
ਬਾਹਰ ਤਾਂ ਫਿਰ ਇਹੀ ਆ ਦੋ ਚੀਜ਼ਾਂ।
ਹਾਂ।
ਤੇ ਚੰਗੀ ਗੱਲ ਆ, ਚਲੋ ਕੰਮ ਤੇ ਜਾ ਆਉਂਦੇ ਆ ਤੇ ਮੁੜ ਆਉਂਦੇ ਆ।
ਮੁੜ ਆਉਣੇ ਆ, ਹਾਂ।
ਹਾਂ, ਨਹੀਂ ਚੰਗੀ ਗੱਲ ਆ ਇਹ ਵੀ ਰਾਹ ਮਿਲ ਜੇ ਆਪਣੇ ਵੀ ਕਿਸੇ ਭੈਣ ਭਰਾ ਨੂੰ।
ਹੂੰ। ਹਾਂਜੀ ਹਾਂਜੀ ਵਾਕਈ।
ਤੇ ਫਿਰ ਕਰੀਏ ਸ਼ੁਰੂ?
ਕਰੋ ਜੀ, ਚਲੋ ਤੁਸੀਂ।
ਅੱਜ ਤੇਰੇ ਲਈ ਸਵਾਲ ਮਤਲਬ ਵੀ ਬਹੁਤ ਜ਼ਿਆਦਾ ਨੇ, ਤੇ ਮੈਂ ਸੋਚ ਰਿਹਾ ਵੀ ਕਿਉਂਕਿ ਫਿਰ ਥੋੜ੍ਹਾ ਡੀਪਲੀ ਆਪਾਂ ਦੱਸ ਦੱਸ ਦਿਆਂਗੇ ਤਾਂ ਜ਼ਿਆਦਾ ਬੈਟਰ ਰਹੂਗਾ, ਹਨਾ।
ਅੱਛਾ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਹਾਂਜੀ, ਮੇਰੇ ਕੋਲ ਜਵਾਬ ਨੇ ਤੇ ਜਜ਼ਬਾਤ ਵੀ ਨੇ।
ਹਾਂ, ਉਹ ਫਿਰ ਜੁੜ ਜਾਂਦੇ ਆ ਨਾ ਜਜ਼ਬਾਤ ਨਾਲ ਨਾਲ ਹੌਲੀ ਹੌਲੀ।
ਜੁੜ ਜਾਂਦੇ ਆ, ਹਾਂ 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 ਹਾਂ। ਹਾਂ।
ਤੇ ਸਭ ਤੋਂ ਪਹਿਲਾਂ ਮੈਨੂੰ ਤੂੰ ਇਹ ਗੱਲ ਦੱਸ ਵੀ ਤੂੰ ਕਿਹੜੀ ਸਟੱਡੀ ਤੇ ਆਇਆ ਸੀ ਇੱਥੇ?
ਮੈਂ ਵੀਰੇ ਜਦੋਂ ਮੈਂ ਆਇਆ ਗਾ ਇੱਥੇ, ਮੇਰੀ ਬੈਚਲਰ ਆਫ ਕੰਪਿਊਟਰ ਸਾਇੰਸ ਕੀਤੀ ਸੀਗੀ, ਬੀਟੈਕ ਕਹਿ ਦਿੰਦੇ ਆਪਾਂ ਇੰਡੀਆ 'ਚ।
ਹੂੰ।
ਉਹ ਇੰਡੀਆ 'ਚੋਂ ਬੀਟੈਕ ਕਰਕੇ ਮੈਂ ਇੱਥੇ ਆਇਆ ਸੀਗਾ।
ਇੰਡੀਆ 'ਚ ਬੀਟੈਕ ਕਰਕੇ ਇੱਥੇ ਫਿਰ ਤੂੰ ਕਿਹੜੇ ਕੋਰਸ 'ਚ ਆਇਆ?
ਮੇਰੀ ਸੀਗੀ ਇੱਥੇ ਇੱਥੇ ਜਿਵੇਂ ਐਮ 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 ਟੈਕ ਨੂੰ ਇੱਥੇ ਮਾਸਟਰਸ ਕਹਿ ਦਿੰਦੇ ਆ, ਮਾਸਟਰਸ ਆਫ I T ਕਹਿ ਦਿੰਦੇ ਆ।
ਮਾਸਟਰਸ ਕਹਿ ਦਿੰਦੇ ਦੇ ਵਿੱਚ ਤੂੰ ਆਇਆ ਹੈ।
ਹਾਂ।
ਕਿਹੜੀ ਯੂਨੀਵਰਸਿਟੀ ਸੀ ਇਹ?
ਮੇਰੀ ਯੂਨੀਵਰਸਿਟੀ ਸੀਗੀ ਆਪਣੀ ਬ੍ਰਿਸਬਨ ਦੇ ਵਿੱਚ ਹੈ, Central Queensland University।
Centre of Queensland ਯੂਨੀਵਰਸਿਟੀ, ਠੀਕ।
ਹਾਂਜੀ, ਹਾਂ ਹਾਂ। ਹੂੰ।
ਤੇ ਜ- ਮਤਲਬ ਤੂੰ ਸਟੇਟ ਵੇ ਇਹਦੇ ਵਿੱਚ ਹੀ ਆਇਆ ਸੀਗਾ?
ਨਹੀਂ, ਮੈਂ ਜਦੋਂ ਆਇਆ ਗਾ ਉਦੋਂ ਮੈਂ ਉਦੋਂ ਮੇਰੀ ਯੂਨੀਵਰਸਿਟੀ ਹੋਰ ਸੀਗੀ।
ਠੀਕ ਹੈ।
ਫਿਰ ਮੈਂ ਵਿੱਚ ਦੀ ਕੀ ਹੋਇਆ ਵੀ ਪੀ ਆਰ ਲੈਣ ਕਰਕੇ ਕਹਿੰਦੇ ਸੀਗੇ ਵੀ ਭਾਈ ਡਿਪਲੋਮੇ ਕਰ ਲਓ ਇਹਦੇ ਬਿਜ਼ਨਸ ਦੇ।
ਵੀ ਤੂੰ ਕਿਸੇ ਦੇ ਚੱਕਰਾਂ 'ਚ ਪੈ ਗਿਆ।
ਚੱਕਰਾਂ 'ਚ ਪੈ ਗਿਆ ਮੈਂ, ਹਾਂ। ਕਹਿੰਦੇ ਵੀ ਡਿਪਲੋਮੇ ਕਰ ਲਓ ਬਿਜ਼ਨਸ ਦੇ, ਡਿਪਲੋਮਾ ਇੱਕ, ਡਿਪਲੋਮਾ ਦੋ, ਕੁਛ ਇੱਦਾਂ ਹੁੰਦਾ ਸੀਗਾ, ਐਡਵਾਂਸ ਡਿਪਲੋਮਾ ਕਹਿ ਦਿੰਦੇ ਉਹਨੂੰ।
ਓਕੇ। ਹੂੰ। ਹਾਂ।
ਮੈਂ ਉਹ ਕੀਤੇ ਦੋ ਸਾਲ ਅਤੇ ਫਿਰ ਇਹਨਾਂ ਨੇ ਪੀ ਆਰ ਬੰਦ ਕਰਤੀ ਡਿਪਲੋਮਿਆਂ ਤੋਂ। ਉਦੋਂ ਆਰ ਐਸ ਐਮ ਐਸ ਪੈਂਦੀ ਹੁੰਦੀ ਸੀਗੀ ਹੈ ਨਾ, ਵੀ ਮੇਨ ਤਾਂ ਉਦੋਂ ਪੀ ਆਰ ਹੀ ਹੁੰਦਾ ਸੀ, ਪੀ ਆਰ ਹੋਈਏ ਕਿਸੇ ਹਿਸਾਬ ਨਾਲ।
ਹੂੰ। ਹਾਂ ਹਾਂ। ਹੂੰ।
ਅਤੇ ਉਦੋਂ ਆਰ ਐਸ ਐਮ ਐਸ ਬੰਦ ਕਰਤੀ ਇਹਨਾਂ ਨੇ, ਅਤੇ ਫਿਰ ਮੈਂ ਕੀ ਕੀਤਾ ਫਿਰ, ਮੈਨੂੰ ਐਂ ਹੋਇਆ ਵੀ ਆਹ ਤਾਂ ਕੰਮ ਹੀ ਖਰਾਬ ਕਰ ਲਿਆ ਆਪਾਂ, ਹੈ ਨਾ, ਜਿਹੜੀ ਮਾਸਟਰ ਲਈ ਆਏ ਸੀ ਉਹ ਵੀ ਨਹੀਂ ਹੋਈ ਅਤੇ ਆਹ ਵੀ ਨਹੀਂ ਹੋਇਆ।
ਹੂੰ ਹੂੰ
ਫਿਰ ਮੈਂ ਫਿਰ ਦੁਬਾਰਾ ਵੀ ਹੋਰ ਯੂਨੀਵਰਸਿਟੀ, ਪਹਿਲਾਂ ਮੈਂ ਗ੍ਰਿਫਿਥ 'ਚ ਆਇਆ ਸੀਗਾ, ਹਾਂ ਉਹ ਬੜੀ ਵਧੀਆ ਯੂਨੀਵਰਸਿਟੀ ਸੀਗੀ, ਅਤੇ ਫਿਰ ਮੈਂ ਹੂੰ ਹੂੰ
ਅੱਛਾ। ਸੌਰੀ, ਮੈਂ ਤੈਨੂੰ ਮਾੜਾ ਜਿਹਾ ਟੋਕਦਾ। ਇਹ ਕਿੰਨੀਆਂ ਕੁ ਯੂਨੀਵਰਸਿਟੀਆਂ ਜਿਹੜੀਆਂ ਵਧੀਆ ਯੂਨੀਵਰਸਿਟੀਆਂ, ਜੇ ਆਪਣੇ ਕੋਈ ਭੈਣ ਭਰਾ ਨੇ ਇੰਡੀਆ ਤੋਂ ਆਉਣਾ ਹੋਵੇ ਯੂਨੀਵਰਸਿਟੀਜ਼ ਇੱਥੇ, ਕਿਹੜੀਆਂ ਯੂਨੀਵਰਸਿਟੀਜ਼ ਤੂੰ ਕਹਿੰਦਾ ਵੀ ਜ਼ਿਆਦਾ ਮਤਲਬ ਇਹਨਾਂ 'ਚ ਆਓ ਤਾਂ ਮਤਲਬ ਵੀਜ਼ਾ ਵੀ ਆਉਣ ਦੇ ਚਾਂਸਸ ਜ਼ਿਆਦਾ ਅਤੇ ਇਹਨਾਂ ਦੀ ਰੈਂਕਿੰਗ ਵੀ ਵਧੀਆ ਅਤੇ ਜਸਟ ਲਾਈਕ ਵਧੀਆ ਨੇ?
ਹੂੰ ਹੂੰ ਵਧੀਆ ਹੋ ਗਈ ਜੀ ਯੂਨੀਵਰਸਿਟੀ ਗ੍ਰਿਫਿਥ, ਫਿਰ ਹੋ ਗਈ ਯੂਨੀਵਰਸਿਟੀ ਆਫ ਕੁਈਨਜ਼ਲੈਂਡ, ਠੀਕ ਹੈ ਜੀ।
ਹੂੰ
ਫਿਰ ਮੇਰੀ ਯੂਨੀਵਰਸਿਟੀ ਹੋ ਗਈ ਜਿਹ 'ਚ ਮੈਂ ਡਿਗਰੀ ਐਕਚੁਅਲੀ ਕੀਤੀ ਹੈਗੀ, ਸੈਂਟਰਲ ਕੁਈਨਜ਼ਲੈਂਡ ਯੂਨੀਵਰਸਿਟੀ, ਸੀ ਕੀ ਯੂ ਕਹਿ ਦਿੰਦੇ ਆ ਜੀ।
ਹੂੰ ਇਹਨੂੰ ਸੀ ਕੀ ਯੂ ਕਹਿ ਦਿੰਦੇ ਆ। ਇੱਕ ਮੈਨੂੰ ਲੱਗਦੀ ਜੇਮਸ ਕੁੱਕ,
ਜੇਮਸ ਕੁੱਕ ਹੈ, ਜੇ ਸੀ ਕਿਊ ਕਹਿ ਦਿੰਦੇ ਉਹਨੂੰ ਮੈਨੂੰ ਲੱਗਦਾ।
ਜੇ ਸੀ ਕਿਊ ਕਹਿ ਦਿੰਦੇ ਹਨ।
ਹਾਂ, ਅਤੇ ਇਹ ਯੂਨੀਵਰਸਿਟੀਜ਼ ਹੈਗੀਆਂ ਨੇ, ਬਾਕੀ ਆਸੇ ਪਾਸੇ ਆਪਣੇ ਟਵੋਂਬੇ ਅਤੇ ਸਨਸ਼ਾਈਨ ਕੋਸਟ ਯੂਨੀਵਰਸਿਟੀਜ਼ ਹੈਗੀਆਂ ਨੇ ਚੰਗੀਆਂ, ਅਤੇ ਇਹਨਾਂ 'ਚ ਬੰਦਾ ਆਵੇ, ਇਹਨਾਂ ਦੀਆਂ ਥੋੜ੍ਹੀਆਂ ਫੀਸਾਂ ਫੂਸਾਂ ਤਾਂ ਹੁੰਦੀਆਂ ਡੈਫੀਨੇਟਲੀ ਹੋਣਗੀਆਂ ਹੀ।
ਠੀਕ। ਹੂੰ। ਹਾਂ, ਉਹ ਫਿਰ ਹਾਂ ਉਹ ਤਾਂ ਓਬਵੀਅਸਲੀ ਹੁੰਦੀਆਂ ਜਦੋਂ ਤੁਸੀਂ ਇਹੋ ਜਿਹੀ ਸਟੱਡੀ ਕਰਨ ਆਉਂਦੇ ਹੋ, ਨਰਸਿੰਗ ਕਰਨ ਆਉਂਦੇ ਹੋ ਜਾਂ I T ਕਰਨ ਆਉਂਦੇ ਹੋ, ਤਾਂ ਓਬਵੀਅਸਲੀ ਤੁਹਾਨੂੰ ਪੇ ਤਾਂ ਵੱਧ ਕਰਨਾ ਹੀ ਪਊਗਾ।
ਹਾਂ, ਕਰਨਾ ਹੋਵੇ, ਹਾਂ ਪੇ ਵੱਧ ਕਰਨਾ ਪਊਗਾ ਅਤੇ
ਪਰ ਉਹਦੇ ਨਾਲ ਤੁਹਾਡੀ ਲਾਈਫ ਵੀ ਅੱਗੇ ਜਾ ਕੇ ਈਜ਼ੀ, ਥੋੜ੍ਹੀ ਈਜ਼ੀ ਹੋ ਜਾਂਦੀ ਹੈ ਅਤੇ ਤੁਹਾਨੂੰ ਪੀ ਆਰ ਦੇ ਵਿੱਚ ਵੀ ਥੋੜ੍ਹਾ ਜਿਹਾ ਸੌਖਾ।
ਈਜ਼ੀ ਹੋ ਜਾਂਦੀ ਹੈ। ਹੂੰ ਸੌਖਾ ਰਹਿੰਦਾ, ਹਾਂਜੀ ਹਾਂ।
ਹਾਂ, ਤੇ ਫਿਰ ਮਨਦੀਪ, ਤੂੰ ਫਿਰ ਕਿੰਨੇ ਸਾਲ ਮਾਸਟਰਸ ਕੀਤੀ ਇੱਥੇ?
ਮੇਰੀ ਜੀ ਦੋ ਸਾਲਾਂ 'ਚ ਕੰਪਲੀਟ ਹੋ ਗਈ ਸੀਗੀ।
ਦੋ ਸਾਲਾਂ 'ਚ ਤੇਰੀ ਮਾਸਟਰਸ ਕੰਪਲੀਟ ਹੋਈ, ਠੀਕ ਹੈ।
ਹੂੰ
ਇਹ ਯੂਨੀਵਰ ਸੌਰੀ ਸੀ ਕੀ ਯੂ 'ਚ ਹੈ ਨਾ, ਸੀ ਕੀ ਯੂ 'ਚ ਸੀਗਾ ਤੂੰ।
ਸੀ ਕੇ ਯੂ ਦੇ ਵਿੱਚੋਂ, ਹਾਂਜੀ ਹਾਂਜੀ ਹਾਂ।
ਹਾਂ, ਤੇ ਫਿਰ ਫਿਰ ਉਦੋਂ ਬਾਅਦ ਫਿਰ ਇਹ ਤੂੰ ਵੀਜ਼ਾ ਕਿਵੇਂ ਲਿਆ ਇਸ ਦੇ ਫੀਲਡ ਦੇ ਵਿੱਚ, ਕਿਵੇਂ ਤੇਰੀ ਪੀ ਆਰ ਆਈ ਸੀਗੀ ਇਸ ਤੋਂ?
ਅੱਛਾ, ਇਹ ਜੀ ਐਂ ਹੁੰਦਾ ਜਿਵੇਂ ਹੁਣ ਜਿਵੇਂ ਅਸੀਂ ਦੋ ਸਾਲਾਂ ਦੀ ਸਟੱਡੀ ਕਰ ਲਈ ਹੈ ਨਾ ਜੀ, ਮਾਸਟਰਸ ਕਰ ਲਈ ਹੈ, ਅਤੇ ਸਾਨੂੰ ਉਦੋਂ ਕੀ ਹੁੰਦਾ ਸੀਗਾ, ਦੋ ਸਾਲਾਂ ਦਾ ਵਰਕ ਵੀਜ਼ਾ ਦੇ ਦਿੰਦੇ ਸੀਗੇ ਇਹ।
ਹੂੰ, ਮਾਸਟਰਸ ਕਰ ਲਈ। ਟੀ ਆਰ ਜਿਹੜੀ ਹੁੰਦੀ।
ਟੀ ਆਰ ਹੁੰਦੀ ਸੀਗੀ ਉਹਨੂੰ ਜੀ, ਆਪਾਂ temporary graduate four eight five visa ਵੀ ਕਹਿ ਦਿੰਦੇ ਹਾਂ, ਅਤੇ ਉਹ ਦੇ ਦਿੰਦੇ ਸੀ ਦੋ ਸਾਲ ਦਾ।
ਹਾਂ ਹਾਂ। ਹੂੰ
ਵੀ ਉਹ ਹੁੰਦਾ ਤਾਂ ਐਂ ਸੀਗਾ ਵੀ ਤੁਸੀਂ ਕੰਮ ਲੱਭੋ ਇੱਥੇ, ਆਪਦਾ ਕੰਮ ਕਰੋ, ਹੈ ਨਾ।
ਹੂੰ
ਪਰ ਆਪਣੇ ਕੀ ਹੁੰਦਾ ਵੀ ਆਪਣੇ ਜਿਵੇਂ ਆਪਣਾ ਇੰਡੀਆ ਤੋਂ ਪੰਜਾਬ ਤੋਂ ਬਣਿਆ ਆਉਂਦਾ ਵੀ ਕੰਮ ਵਾਲਾ ਵੀਜ਼ਾ ਕਹਿ ਦਿੰਦੇ ਉਹਨੂੰ, ਬਸ ਉਹੀ ਵੀ ਕੰਮ ਕਰਨ ਵਾਲਾ ਦੋ ਦੋ ਸਾਲਾਂ ਦਾ ਮਿਲ ਗਿਆ।
ਕੰਮ ਵਾਲਾ ਵੀਜ਼ਾ ਕਹਿ, ਪਰ ਜੇ ਉਹਨੂੰ ਸਹੀ ਯੂਟੀਲਾਈਜ਼ ਵੀ ਕਰਨਾ ਹੁੰਦਾ ਕਹਿੰਦੇ, ਜੇ ਉਹਨੂੰ ਉਹਦੇ ਦੋ ਸਾਲਾਂ ਤੋਂ ਤੁਹਾਨੂੰ ਐ- ਮੈਂ ਸੁਣਿਆ ਸੀ ਵੀ ਇਹੋ ਜਿਹਾ ਟਾਈਮ ਹੀ ਹੁੰਦਾ ਤੁਹਾਡੇ ਕੋਲੇ, ਉਹਦੇ ਵਿੱਚ ਤੁਸੀਂ ਪ੍ਰੋਫੈਸ਼ਨਲ ਈਅਰ ਹੁੰਦਾ ਕੁਛ ਕਰਨਾ ਹੁੰਦਾ, ਹੋਰ ਵੀ ਦੋ ਤਿੰਨ ਮੈਨੂੰ ਲੱਗਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ।
ਹਾਂਜੀ, ਉਹਨੂੰ ਸਹੀ ਵਰਤਣਾ ਹੁੰਦਾ ਗਾ। ਹਾਂਜੀ, ਹੂੰ ਪ੍ਰੋਫੈਸ਼ਨਲ ਈਅਰ ਕਰਨਾ ਹੁੰਦਾ ਗਾ। ਚੀਜ਼ਾਂ ਹੁੰਦੀਆਂ ਜੀ, ਜਿਵੇਂ ਪੱਕੇ ਹੋਣ ਦੇ ਲਈ ਜੇ ਆਪਾਂ ਸੋਚੀਏ ਤਾਂ ਪੱਕੇ ਹੋਣ ਦੇ ਲਈ ਤੁਹਾਨੂੰ ਪੁਆਇੰਟ ਮੀਟ ਕਰਨੇ ਪੈਂਦੇ ਹੁੰਦੇ ਹੈਗੇ ਅਤੇ ਹੁੰਦਾ ਜੀ।
ਠੀਕ ਹੈ। ਓਕੇ, ਇਹ ਕੋਈ ਕ੍ਰਾਈਟੀਰੀਆ ਜਿਹੜਾ ਆਪਾਂ ਕੰਪਲੀਟ ਕਰਨਾ ਹੈ।
ਹਾਂਜੀ, ਇਹ ਕਰਾਈ ਕ੍ਰਾਈਟੀਰੀਆ ਇਹ ਹੁੰਦਾ ਵੀ ਤੁਸੀਂ ਪੁਆਇੰਟ ਮੀਟ ਕਰਨੇ ਹੁੰਦੇ ਵੀ ਇਹ ਹੁਣ ਦੇ ਟਾਈਮ ਦੇ ਵਿੱਚ ਤਾਂ ਸ਼ਾਇਦ ਏਟੀ ਫਾਈਵ ਨਾਈਨਟੀ ਪੁਆਇੰਟ ਚੱਲ ਰਹੇ ਨੇ, ਵੀ ਕਾਫੀ ਜ਼ਿਆਦਾ ਕੰਪੀਟੀਸ਼ਨ ਹੈ ਇਸ ਟਾਈਮ 'ਤੇ, ਅਤੇ ਸਟੇਟਾਂ 'ਚ ਵੀ ਕਾਫੀ ਜ਼ਿਆਦਾ ਕੰਪੀਟੀਸ਼ਨ ਆ ਵੀ ਕੋਈ ਸਟੇਟ ਕਦੇ ਸੱਤਰ ਕਰ ਦਿੰਦੀ ਹੈ ਕੋਈ ਸਟੇਟ, ਕਦੇ ਪਝੱਤਰ ਕਰ ਦਿੰਦੀ ਹੈ।
ਓਕੇ। ਹੂੰ ਅੱਛਾ, ਇਹ ਗੈਂਬਲਿੰਗ ਜੀ ਇੱਕ ਹਿਸਾਬ ਦੀ ਵੀ ਕਿਤੇ ਕਿਤੇ ਕੋਈ ਕਿਵੇਂ ਆ, ਕਿਤੇ ਕੋਈ ਕਿਵੇਂ ਆ।
ਹਾਂ, ਇੱਕ ਹਿਸਾਬ ਦੀਆਂ ਹੀ ਆ ਜੀ ਇਸ। ਕਿਤੇ ਕੋਈ ਕਿਤੇ ਇਹ ਸਟੇਟਾਂ ਦੇ ਵਰਕਰ ਦੇ ਹਿਸਾਬ ਨਾਲ ਵੀ ਹੈ ਵੀ ਮਤਲਬ ਕਿਸੇ ਸਟੇਟ ਨੂੰ ਜੇ ਕੋਈ I T ਦਾ ਆਹ ਪ੍ਰੋਫੈਸ਼ਨ ਦਾ ਬੰਦਾ ਜ਼ਿਆਦਾ ਚਾਹੀਦਾ ਗਾ, ਤਾਂ ਉਹਦੇ ਪੁਆਇੰਟ ਘੱਟ ਕਰ ਦਿੰਦੇ ਆ ਵੀ ਇਹਦੀ ਡਿਮਾਂਡ ਆ ਸਾਡੇ ਕੋਲ, ਅਤੇ ਇੱਦਾਂ ਉਹ ਬੰਦਿਆਂ ਨੂੰ ਪ੍ਰਾਇਓਰਟੀ ਵਾਈਜ਼ ਰੱਖਦੇ ਹੈਗੇ।
ਹੂੰ ਹੂੰ ਪ੍ਰਾਇਓਰਟੀ ਵਾਈਜ਼।
ਹਾਂ,
ਇਹ ਪ੍ਰੋਫੈਸ਼ਨਲ ਈਅਰ ਕਰਨ ਤੋਂ ਬਾਅਦ ਹੋਰ ਕੁਛ ਕੋਈ ਨਿ- ਕੋਈ ਮਾੜੇ ਮੋਟੇ ਹੋਰ ਵੀ ਕੁਛ ਕਰਨਾ ਪੈਂਦਾ?
ਇਹ ਐਂ ਆ ਜੀ, ਪ੍ਰੋਫੈਸ਼ਨਲ ਈਅਰ ਦੇ ਪੰਜ ਪੁਆਇੰਟ ਜੁੜ ਜਾਂਦੇ ਆਪਣੇ ਨਾਲ, ਹੈ ਨਾ ਜੀ।
ਠੀਕ ਹੈ।
ਠੀਕ ਹੈ ਜੀ, ਜਿਵੇਂ ਡਿਗਰੀ ਦੇ ਆਪਣੇ ਜੇ ਆਪਾਂ ਹੈਗੇ ਹੈਗੇ ਤੀਹ ਤੀਹ ਪੁਆਇੰਟ ਹੋ ਗਏ ਸਾਰੇ ਆਪਣੇ ਡਿਗਰੀ ਦੇ ਅਤੇ ਆਹ ਲਾ ਕੇ ਸਾਰੇ, ਹੈ ਨਾ ਜੀ, ਪ੍ਰੋਫੈਸ਼ਨਲ ਈਅਰ ਦੇ ਜੁੜ ਜਾਂਦੇ ਆ, ਫਿਰ ਤੁਹਾਡੇ ਮਾਸਟਰਸ ਦੇ ਜੁੜ ਜਾਂਦੇ ਹੈਗੇ, ਅਤੇ ਫਿਰ ਤੁਹਾਡੀ ਏਜ ਦੇ ਜੁੜ ਜਾਂਦੇ ਹੈਗੇ।
ਹੂੰ ਹੂੰ
ਇਹ ਪੁਆਇੰਟ ਸਾਰੇ ਜੁੜ ਜੁੜਵਾ ਕੇ ਅਤੇ ਕਿਸੇ ਦੇ ਮਤਲਬ ਕਿ ਸੱਤ ਈਚ ਨਾਲ ਸੱਤਰ 'ਤੇ ਖੜ੍ਹ ਜਾਂਦੇ ਆ ਕੇ, ਕਿਸੇ ਦੇ ਪਝੱਤਰ, ਅਤੇ ਫਿਰ ਉਦੋਂ ਬਾਅਦ 'ਚ ਆਉਂਦਾ ਵੀ ਕਿ ਤੁਸੀਂ ਉਹਨੂੰ Job ਲੱਭਣੀ ਪੈਂਦੀ ਹੁੰਦੀ ਹੈਗੀ।
ਹੂੰ ਅੱਛਾ, Job ਵੀ ਲੱਭਣੀ ਪੈਂਦੀ ਹੈ।
Job ਲੱਭਣੀ ਪੈਂਦੀ ਹੈ ਫਿਰ ਉਹ ਤੋਂ ਬਾਅਦ ਦੇ ਵਿੱਚ, ਜੇ ਮਤਲਬ ਹੁਣ ਅੱਜ ਦੇ ਟਾਈਮ 'ਚ ਤਾਂ ਮੈਨੂੰ ਲੱਗਦਾ Job ਲੱਭਣੀ ਹੀ ਪੈਂਦੀ ਹੈਗੀ।
ਇੱਕ ਮੈਂ ਤੁਹਾਨੂੰ ਥੋੜ੍ਹਾ ਵਿੱਚੋਂ ਟੋਕਦਾ, ਜੇ ਤੁਹਾਡੇ ਅੱਠ ਈਚ ਹੋਣ ਫਿਰ ਤੁਹਾਡੇ ਕਿੰਨੇ ਪੁਆਇੰਟ, ਕੋਈ ਪੁਆਇੰਟਾਂ ਦਾ ਉੱਪਰ ਨੀਚੇ ਹੁੰਦਾ?
ਹੂੰ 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 ਇੱਦਾਂ ਹੁੰਦਾ ਜੀ ਵੀ ਜੇ ਅੱਠ ਈਚ ਹੋਣ ਤਾਂ ਉਹਦੇ ਵੀਹ ਪੁਆਇੰਟ ਸਿੱਧੇ ਮਿਲਦੇ ਹੈਗੇ, ਠੀਕ ਹੈ ਜੀ।
ਤੇ ਜੇ ਸੱਤ ਹੋਣ?
ਜੇ ਸੱਤ ਹੋਣ ਤਾਂ ਉਹਦੇ ਦਸ ਪੁਆਇੰਟ ਮਿਲਦੇ ਆ।
ਦਸ ਮਿਲਦੇ ਆ।
ਹਾਂਜੀ ਹਾਂ।
ਤੇ ਤੁਹਾਨੂੰ ਪਾਰਟਨਰ ਦੇ ਕੋਈ ਪੁਆਇੰਟ ਮਿਲਦੇ?
ਪਾਰਟਨਰ ਦੇ ਜੀ ਪਹਿਲਾਂ ਤਾਂ ਇਹਨਾਂ ਨੇ ਕੀਤਾ ਸੀਗਾ ਸੌਖਾ। ਪਹਿਲਾਂ ਤਾਂ ਇਹਨਾਂ ਦਾ ਐਂ ਸੀਗਾ ਸਾਡੇ ਟਾਈਮ 'ਤੇ ਵੀ ਜਦੋਂ ਅਸੀਂ ਲਾਈ ਸੀਗੀ ਉਦੋਂ ਤਾਂ ਐ ਸੀਗਾ ਜੇ ਤੁਹਾਡਾ ਪਾਰਟਨਰ ਹੈਗਾ, ਉਹਦੇ ਛੇ ਇੰਚ ਹੈਗੇ ਆ, ਤਾਂ ਤੁਹਾਨੂੰ ਪੰਜ ਪੁਆਇੰਟ ਮਿਲਣਗੇ ਉਲਟਾ।
ਹੂੰ ਅੱਛਾ।
ਠੀਕ ਹੈ ਜੀ। ਹੁਣ ਇਹਨਾਂ ਨੇ ਕੀ ਕਰਤਾ ਜੀ, ਹੁਣ ਕੁਛ ਕੁ ਸਾਲਾਂ ਦਾ ਹੁਣ ਇਹਨਾਂ ਨੇ ਇਹ ਕਰਤਾ ਵੀ ਜੇ ਤੁਹਾਡਾ ਪਾਰਟਨਰ ਹੈ ਨਹੀਂ ਗਾ ਤਾਂ ਤੁਹਾਨੂੰ ਦਸ ਮਿਲਣਗੇ।
ਹੂੰ
ਮੰਨ ਲਓ ਜੇ ਤੁਸੀਂ ਇਕੱਲੇ ਹੋ ਤਾਂ ਤੁਹਾਨੂੰ ਦਸ ਮਿਲਣਗੇ ਲਹਿਦਾ ਕੰਮ।
ਯਾਰ ਇਹਨਾਂ ਦਾ ਸਿਸਟਮ ਨਾ, ਇਹ ਮਤਲਬ ਕੀ ਗੱਲ ਆ ਵੀ ਜੇ ਮੂਹਰੇ ਰੱਸਾ ਪਾਇਆ ਤਾਂ ਕਈ ਵਾਰੀ ਪਿੱਛੋਂ ਵੀ ਪਾ ਦਿੰਦੇ ਰੱਸਾ ਵੀ ਚੱਲ ਆ ਜਾ ਵੀ ਐ ਨੂੰ ਆ ਜਾ, ਹਨਾ, ਵੀ ਪਿੱਛੇ ਨੂੰ ਖਿੱਚਦੇ ਆ, ਆਪਾਂ ਅੱਗੇ ਨੂੰ ਖਿੱਚਦੇ ਆ, ਇਹ ਪਿੱਛੇ ਨੂੰ ਖਿੱਚਦੇ ਆ, ਵੀ ਬਸ ਨਾ ਵੀ ਐਂ ਜੇ ਚੱਲਦਾ ਕੰਮ।
ਹਾਂ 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 ਵੀ ਇਹ ਹੂੰ ਇਹ ਪਿੱਛੇ ਨੂੰ ਖਿੱਚਦੇ, ਹਾਂ, ਐਂ ਚੱਲਦਾ ਜੀ। ਅਤੇ ਵੀ ਮਤਲਬ ਇਹ ਆ ਹੁਣ ਵੀ ਇਹ ਕੀ ਕਹਿੰਦੇ ਆ ਵੀ ਇਕੱਲਾ ਬੰਦਾ ਸਾਡੇ ਕੋਲ ਆਵੇ, ਇਕੱਲਾ ਬੰਦਾ ਪੱਕਾ ਹੋਵੇ, ਦੋ ਬੰਦੇ ਆ ਤਾਂ ਤੁਹਾਡੇ ਪੁਆਇੰਟ ਘਟਾ ਦਾਂਗੇ ਅਸੀਂ।
ਹਾਂ, ਦੋ ਬੰਦਿਆਂ ਦਾ ਇਹ ਵੀ ਹਨਾ ਅਲੱਗ ਤੋਂ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ ਸਪਾਊਸ ਵਾਸਤੇ, ਜੇ ਕੋਈ ਸਪਾਊਸ ਆਇਆ ਹੋਇਆ ਤਾਂ
ਹੂੰ ਹੂੰ ਇਹ ਅਲੱਗ ਤੋਂ, ਹਾਂ ਹਾਂ। ਉਹਨਾਂ ਬੰਦਿਆਂ ਲਈ ਬੜਾ ਔਖਾ ਹੋਇਆ ਜਿਨ੍ਹਾਂ ਨੇ ਔਖੇ ਹੋ ਕੇ ਪੁਆਇੰਟ ਬਣਾਏ, ਫਿਰ ਵਿਚਾਰਿਆਂ ਨੂੰ ਹਾਂ ਵੀ ਵਿਆਹ ਕਰਵਾਇਆ ਉਹਨਾਂ ਨੇ, ਵੀ ਚੱਲ ਉਹਨਾਂ ਨੂੰ ਕੀ ਪਤਾ ਸੀਗਾ ਵੀ ਵਿਆਹ ਨਾਲ ਕੀ ਹੋਊਗਾ।
ਵੀ ਆਹ ਨਵਾਂ ਸੱਪ ਕੱਢਤਾ। ਹਾਂ
ਵਿਆਹ ਤਾਂ ਹੁਣ ਜ਼ਿੰਦਗੀ ਦਾ ਬੰਦੇ ਦਾ ਇੱਕ ਚੀਜ਼ ਆ ਵੀ ਕਰਾਉਣੀ ਪੈਂਦੀ ਹੈ, ਸਾਰਾ ਕੁਛ ਕਰਨਾ ਪੈਂਦਾ ਉਮਰ ਦੇ ਹਿਸਾਬ ਨਾਲ।
ਹੂੰ ਹਾਂ
ਅਤੇ ਜਦੋਂ ਵਿਆਹ ਕਰਵਾ ਕੇ ਇੱਥੇ ਆਏ, ਪੁਆਇੰਟ ਫਾਈਲ ਦੇ ਵਿੱਚ ਅਪਡੇਟ ਕੀਤਾ ਵੀ ਸਾਡਾ ਵਿਆਹ ਹੋ ਗਿਆ, ਪੁਆਇੰਟ ਉਹਨਾਂ ਨੇ ਚੱਕ ਕੇ ਥੱਲੇ ਮਾਰੇ।
ਓਕੇ।
ਹੂੰ
ਇਹ ਫਿਰ ਤੂੰ ਸਾਰਾ ਕੁਛ ਕਰ ਕਰਾ ਕੇ ਤੇਰੇ ਕਿੰਨੇ ਪੁਆਇੰਟ ਇਕੱਠੇ ਹੋਏ?
ਮੇਰੇ ਜਿਹੜੀ ਫਾਈਲ ਪਈ ਆ ਜੀ, ਮੇਰੀ ਪਈ ਆ ਅੱਸੀ 'ਤੇ, ਅੱਸੀ ਪੁਆਇੰਟਾਂ 'ਤੇ ਫਾਈਲ ਪਈ।
ਤੇਰੀ ਅੱਸੀ ਪੁਆਇੰਟ ਤੇ ਫਾਈਲ ਪੈ ਗਈ ਸੀ।
ਹਾਂ, ਮੇਰਾ ਵਨ ਨਾਈਨ ਜ਼ੀਰੋ ਸੀਗਾ।
ਕਿਹੜਾ ਵੀਜ਼ਾ ਸੀ ਇਹ? ਤੇਰਾ ਇੱਕ ਨੌਂ ਜ਼ੀਰੋ ਵੀਜ਼ਾ ਸੀ, ਅੱਸੀ ਪੁਆਇੰਟ ਤੇ ਤੇਰੀ ਫਾਈਲ ਪਈ।
ਹੂੰ ਹੂੰ
ਇਹ ਕਿੰਨੇ ਸਾਲ ਲੱਗੇ?
ਮੇਰੇ ਜੀ ਜੇ ਆਪਾਂ ਦੇਖੀਏ ਇਕੱਲੀ ਮੇਰੀ ਜਿਹੜੀ ਫਾਈਲ ਲੱਗੀ ਨੂੰ, ਮੰਨ ਲਓ ਵੀ ਮੇਰੇ ਜਦੋਂ ਅੱਸੀ ਪੁਆਇੰਟ
ਮੰਨ ਲਾ ਵੀ ਤੂੰ ਅੱਜ, ਮੰਨ ਲਓ ਕਿਹੜਾ ਮਹੀਨਾ ਗਾ, ਜੇ ਮੰਨ ਲਓ ਅਪ੍ਰੈਲ ਆ, ਅੱਜ ਤੇਰੀ ਫਾਈਲ ਲੱਗ ਗਈ।
ਮੇਰੀ ਅੱਜ ਫਾਈਲ ਲੱਗ ਗਈ ਮੰਨ ਲਓ ਜੀ, ਤਾਂ ਮੈਨੂੰ ਘੱਟੋ ਘੱਟ ਨਹੀਂ ਤਾਂ ਜੀ ਡੇਢ ਸਾਲ ਬਾਅਦ ਮੇਰੀ ਫਾਈਲ ਚੱਕੀ ਗਈ ਸੀਗੀ।
ਹੂੰ। ਡੇਢ ਸਾਲ ਬਾਅਦ ਫਾਈਲ ਚ ਇਹ ਕਦੇ ਪਹਿਲਾਂ ਵੀ ਚੱਕ ਲੈਂਦੇ, ਬਾਅਦ 'ਚ ਵੀ ਚੱਕ ਲੈਂਦੇ ਕਿ ਨਹੀਂ?
ਹਾਂ,
ਮਤਲਬ ਵੀ ਸਾਲ ਕੁ ਦਾ ਟਾਈਮ ਤਾਂ ਮੰਨ ਕੇ ਹੀ ਚੱਲੋ।
ਇਹ ਡਿਪੈਂਡ ਕਰਦਾ ਜੀ, ਜਿਵੇਂ ਜਿਵੇਂ ਮੈਂ ਕੁਈਨਜ਼ਲੈਂਡ 'ਚ ਰਹਿੰਦਾ ਹੈਗਾ, ਤਾਂ ਇਹ ਕੁਈਨਜ਼ਲੈਂਡ ਵਾਲਿਆਂ 'ਤੇ ਡਿਪੈਂਡ ਕਰਦਾ ਕਿ ਇਹ ਕਦੋਂ ਖੋਲ੍ਹਦੇ ਨੇ ਵੀਜ਼ੇ।
ਹੂੰ।
ਠੀਕ ਹੈ ਜੀ। ਜਦੋਂ ਇਹਨਾਂ ਨੇ ਪਹਿਲਾਂ ਵੀਜ਼ੇ ਖੋਲ੍ਹੇ, ਮੇਰੇ ਕੋਲ ਐਕਸਪੀਰੀਅੰਸ ਹੈ ਨਹੀਂ ਸੀਗਾ, ਠੀਕ ਹੈ ਜੀ, ਅਤੇ ਵਨ ਏਟ ਨਾਈਨ 'ਚ ਕੰਪੀਟੀਸ਼ਨ ਬੜਾ ਸੀਗਾ, ਉਹਦੇ ਪੁਆਇੰਟ ਨਹੀਂ ਬਣ ਰਹੇ ਸੀਗੇ।
ਹੂੰ।
ਅਤੇ ਜਦੋਂ ਮੇਰੇ ਕੋਲ ਪੁਆਇੰਟ ਆ ਗਏ, ਉਦੋਂ ਬਾਅਦ 'ਚ ਇਹਨਾਂ ਨੇ ਚਾਰ ਪੰਜ ਮਹੀਨੇ ਛੇ ਮਹੀਨੇ ਖੋਲ੍ਹਣ 'ਤੇ ਲਾ ਤੇ। ਠੀਕ ਹੈ ਜੀ।
ਓਕੇ।
ਜਦੋਂ ਇਹਨਾਂ ਦੀ ਈ ਓ ਆਈ ਓਪਨ ਹੁੰਦੀ ਹੈਗੀ, ਵੀ ਉਹਦੇ 'ਤੇ ਕੋਈ ਟਾਈਮ ਹੁੰਦਾ, ਸਾਲ ਦੇ ਵਿੱਚ ਦੋ ਵਾਰੀ ਤਿੰਨ ਵਾਰੀ ਈ ਓ ਆਈ ਓਪਨ ਹੁੰਦੀਆਂ ਇਹਨਾਂ ਦੀਆਂ।
ਹੂੰ। ਠੀਕ ਹੈ।
ਜਦੋਂ ਉਹ ਪਾਉਣੇ ਆ, ਫਿਰ ਕੋਈ ਦੋ ਕੁ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਲਾਉਂਦੇ ਆ ਵੀ ਤੁਹਾਨੂੰ ਭਾਈ ਤੁਹਾਡਾ ਨੰਬਰ ਆਇਆ ਕਿ ਨਹੀਂ ਆਇਆ। ਠੀਕ ਹੈ ਜੀ।
ਅੱਛਾ।
ਟੋਟਲ ਮਿਲਾ ਤੁਲਾ ਕੇ ਵੀ ਡੇਢ ਸਾਲ ਮੇਰਾ ਲੱਗ ਗਿਆ ਸੀਗਾ।
ਵੀ ਤੇਰਾ ਡੇਢ ਸਾਲ ਪੀ ਆਰ ਤੇ ਤੇ ਫਿਰ Job
ਨਹੀਂ, ਡੇਢ ਡੇਢ ਸਾਲ ਤਾਂ ਜੀ ਇਕੱਲਾ, ਸੌਰੀ ਮੈਂ ਤੁਹਾਨੂੰ ਟੋਕਿਆ, ਡੇਢ ਸਾਲ ਤਾਂ ਇਕੱਲਾ ਮੇਰਾ ਨੰਬਰ ਆਉਣ 'ਤੇ ਲੱਗ ਗਿਆ ਸੀਗਾ।
ਨੰਬਰ ਆਉਣ ਤੇ ਲੱਗ ਗਿਆ।
ਨੰਬਰ ਆਉਣ 'ਤੇ ਲੱਗ ਗਿਆ ਸੀਗਾ ਵੀ ਭਾਈ ਹਾਂ ਤੁਹਾਡਾ ਜਿਹੜਾ ਹੈਗਾ ਗਾ ਸਾਨੂੰ ਵਧੀਆ ਲੱਗਿਆ, ਅਤੇ ਹੁਣ ਤੁਸੀਂ ਐਂ ਕਰੋ ਕਾਗਜ਼ ਪੱਤਰ ਲਿਆਓ ਅਤੇ ਪੀ ਆਰ ਲਾਓ।
ਹੂੰ। ਹੂੰ। ਪੀ ਆਰ ਲਾਓ।
ਉਹ ਇਹ ਇਕੱਲੀ ਉਹ ਸੀਗੀ, ਈ ਓ ਆਈ ਕਹਿ ਦਿੰਦੇ ਉਹਨੂੰ।
ਇਹ ਫਿਰ ਤੂੰ Job ਸਟਾਰਟ ਕਰ ਲਈ ਸੀ?
ਹਾਂਜੀ, ਇਹ Job ਦਾ ਐਂ ਹੁੰਦਾ ਜੀ, ਜਿਹੜਾ ਵਨ ਨਾਈਨ ਜ਼ੀਰੋ ਹੁੰਦਾ ਨਾ ਜੀ, ਇਹ ਹੁੰਦਾ ਹੈਗਾ ਜਿਵੇਂ ਇਹ ਭਾਲਦੇ ਹੈਗੇ ਛੇ ਮਹੀਨਿਆਂ ਦਾ ਐਕਸਪੀਰੀਅੰਸ ਭਾਲਦੇ ਹੈਗੇ।
ਹੂੰ।
ਠੀਕ ਹੈ ਜੀ। ਇੱਦਾਂ ਹੁੰਦਾ ਗਾ ਇਹਨਾਂ ਦੇ ਜੀ, ਵਨ ਨਾਈਨ ਜ਼ੀਰੋ ਲਾਉਣਾ ਛੇ ਮਹੀਨਿਆਂ ਦਾ ਚਾਹੀਦਾ, ਜੇ ਫੋਰ ਨਾਈਨ ਵਨ ਲਾਉਣਾ ਤਾਂ ਤਿੰਨ ਮਹੀਨਿਆਂ ਦਾ ਚਾਹੀਦਾ, ਪਲੱਸ ਲੈਟਰ ਵੀ ਚਾਹੀਦੀ EMPLOYER ਤੋਂ।
ਤਿੰਨ ਮਹੀਨਿਆਂ ਦਾ ਚਾਹੀਦਾ ਉਹ। EMPLOYER ਤੋਂ ਲੈਟਰ, ਤੇ EMPLOYER letter ਆ ਜਿਹੜੀ ਉਹ ਕਿੰਨੇ ਟਾਈਮ ਬਾਅਦ ਦੇ ਦਊਗਾ ਲਿਖ ਕੇ ਤੁਹਾਨੂੰ?
ਉਹ ਤਾਂ ਜੀ ਜੇ ਚੰਗਾ ਬੰਦਾ ਹੋਇਆ ਤਾਂ ਉਹਦੀ ਲਿਖ ਉਹ ਇੱਦਾਂ ਹੀ ਲਿਖਣਾ ਹੁੰਦਾ ਵੀ ਇਹ ਬੰਦਾ ਸਾਡੇ ਕੋਲ ਕੰਮ ਕਰ ਰਿਹਾ, ਇਸ ਤਰੀਕ ਤੋਂ ਕਰ ਰਿਹਾ ਅਤੇ ਇੰਨੇ ਸਾਲ ਦਾ ਇਹਦਾ ਕੰਟਰੈਕਟ ਹੈ ਜਾਂ ਫੁੱਲ ਟਾਈਮ ਹੈ। ਵੀ ਉਹ ਤਾਂ ਕੋਈ ਵੱਡੀ ਚੀਜ਼ ਨਹੀਂ ਹੈਗੀ, ਉਹ ਵੱਡੀ ਚੀਜ਼ ਨਹੀਂ ਹੈਗੀ।
ਓਕੇ। ਕੋਈ ਵੱਡੀ ਚੀਜ਼ ਨਹੀਂ ਹੈਗੀ ਗੀ, ਪਰ ਕੰਮ ਲੱਭਣਾ ਵੱਡੀ ਚੀਜ਼ ਹੈ।
ਸਭ ਤੋਂ ਵੱਡੀ ਚੀਜ਼ ਆ ਕੰਮ ਲੱਭਣਾ।
ਤੇ ਫਿਰ ਹੁਣ ਆਪਾਂ ਇਹ ਤੂੰ ਸਾਰਾ ਕੁਝ ਕਰ ਕਰਾ ਕੇ ਫਿਰ ਤੇਰੀ ਪੀ ਆਰ ਜਦੋਂ ਤੂੰ ਇਹ ਸਾਰਾ ਮ- ਸਾਰਾ ਕੁਝ ਮਤਲਬ ਵੀ ਆਹ ਕੀ ਕਹਿੰਦੇ ਹੁੰਦੇ ਇਹਨੂੰ ਪੁਆ- ਸਾਰਾ ਕੁਝ ਇਕੱਠਾ ਕਰ ਲਿਆ ਤੂੰ, ਫਿਰ ਉਸ ਤੋਂ ਬਾਅਦ ਤੂੰ ਫਾਈਲ ਲਾ ਕੇ ਫਿਰ ਤੇਰੀ ਡੇਢ ਸਾਲ 'ਚ ਤੂੰ ਪੀ ਆਰ ਹੋਇਆ ਹਨਾ?
ਇਹ ਕਿਵੇਂ ਸਾਰਾ ਕੁਛ ਇਕੱਠਾ ਕਰ ਲਿਆ ਜੀ। ਉਦੋਂ ਬਾਅਦ 'ਚ ਸੋਲਾਂ ਮਹੀਨੇ ਲੱਗੇ ਜੀ।
ਟੋਟਲ ਸੋਲਾਂ ਮਹੀਨਿਆਂ ਬਾਅਦ ਤੇਰੀ ਪੀ ਆਰ ਆ ਗਈ।
ਇਹ ਪਹਿਲਾਂ ਤਾਂ ਜੀ ਐਂ ਸੀ, ਪਹਿਲਾਂ ਤਾਂ ਜਿਹੜੀ ਈ ਓ ਆਈ ਸੀ ਡੇਢ ਸਾਲ ਤਾਂ ਉਹਨੇ ਲੈ ਲਿਆ।
ਹੂੰ।
ਫਿਰ ਜਦੋਂ ਇਹਨਾਂ ਨੇ ਕਿਹਾ ਵੀ ਤੇਰੀ ਈ ਓ ਆਈ ਸਹੀ ਹੈ ਭਾਈ, ਲਿਆ ਕਾਗਜ਼ ਪੱਤਰ, ਤੇਰੀ ਪੀ ਆਰ ਲਾ, ਉਦੋਂ ਬਾਅਦ 'ਚ ਸੋਲਾਂ ਮਹੀਨੇ ਹੋਰ ਲੱਗੇ।
ਹੂੰ। ਅੱਛਾ।
ਹੁਣ ਇਹ ਹੁੰਦਾ ਜੀ, ਜਦੋਂ ਆਪਣੀ ਈ ਓ ਆਈ ਆ ਜਾਂਦੀ ਹੈ, ਫਿਰ ਆਪਾਂ ਜਦੋਂ ਪੀ ਆਰ ਲਾਉਣੇ ਆ ਤਾਂ ਆਪਾਂ ਨੂੰ ਇਹ ਵੀਜ਼ਾ ਦੇ ਦਿੰਦੇ ਆ ਜਿਹਨੂੰ ਕਹਿੰਦੇ ਆ ਬ੍ਰਿਜਿੰਗ ਵੀਜ਼ਾ।
ਹੂੰ। Bridging visa.
ਹਾਂ, ਵੀ ਜਿੰਨਾ ਚਿਰ ਤੁਹਾਡਾ ਉਹਦਾ ਕੇਸ ਦਾ ਰਿਜ਼ਲਟ ਨਹੀਂ ਨਿਕਲਦਾ ਗਾ, ਰਹਿ ਸਕਦੇ ਹੋ, ਕੰਮ ਕਰ ਸਕ ਹਾਂ ਕੰਮ ਕਰ ਸਕਦੇ ਹੋ, ਰਹਿ ਸਕਦੇ ਹੋ।
ਉਦੋਂ ਵੀ ਤੁਸੀਂ ਇੱਥੇ ਰਹਿ ਸਕਦੇ ਹੋ, ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਉਹ ਬਰੀਥਿੰਗ ਵੀਜ਼ਾ ਲੈਣ ਤੋਂ ਪਹਿਲਾਂ ਤੁਹਾਡੇ ਕੋਲੇ ਵੀ ਕੀ ਚੀਜ਼ ਹੋਣੀ ਚਾਹੀਦੀ ਹੈ, ਵੀ ਉਹਦੇ ਵਿੱਚ ਕੋਈ ਟਾਈਮ ਤਾਂ ਨਹੀਂ ਪੀਰੀਅਡ ਖਤਮ ਹੋ ਰਿਹਾ ਹੁੰਦਾ ਗਾ ਵੀ ਕੋਈ ਮਨ 'ਚ ਇਹੋ ਜਿਹਾ ਧੜਕੂ ਤਾਂ ਨਹੀਂ ਹੁੰਦਾ ਹੈਗਾ ਵੀ ਬੰਦੇ ਦੇ, ਯਾਰ ਮੈਨੂੰ ਉਹ ਉਹ ਵੀਜ਼ਾ ਕਿਵੇਂ ਮਿਲੂਗਾ, ਵੀ ਮੈਂ ਉੱਥੋਂ ਤੱਕ ਕਿਵੇਂ ਪਹੁੰਚਾਂ?
ਉਹ ਬੜਾ ਜੀ ਬੱਝਵਾਂ ਹੁੰਦਾ, ਬੜਾ ਨੈਕ ਟੂ ਨੈਕ ਹੁੰਦਾ ਉਹ ਕੰਮ।
ਅੱਛਾ।
ਹਾਂ, ਬੜਾ ਨੈਕ ਟੂ ਨੈਕ ਹੁੰਦਾ ਵੀ ਇਹ ਹੁੰਦਾ ਵੀ ਹੁਣ ਸਾਡੇ ਟਾਈਮ 'ਤੇ ਦੋ ਸਾਲ ਹੀ ਦਿੰਦੇ ਸੀਗੇ ਇਹ।
ਹੂੰ।
ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਜੇ ਸਿਟੀ 'ਚ ਪੜ੍ਹਦੇ ਹੋ ਤਾਂ ਤੁਸੀਂ ਤੁਹਾਨੂੰ ਤਿੰਨ ਸਾਲ ਦਾ ਵਰਕ ਵੀਜ਼ਾ ਦਿੰਦੇ ਆ, ਜੇ ਤੁਸੀਂ ਬਾਹਰ ਪੜ੍ਹਦੇ ਹੋ ਤਾਂ ਪੰਜ ਸਾਲ ਦਾ ਦਿੰਦੇ।
ਹੂੰ।
ਮੈਂ ਗਲਤ ਵੀ ਹੋ ਸਕਦਾ, ਸ਼ਾਇਦ ਪੰਜ ਸਾਲ ਦਾ ਇਹ ਦਿੰਦੇ ਆ ਵਰਕ ਵੀਜ਼ਾ ਹੁਣ ਵੀ।
ਹਾਂ, ਓਕੇ, ਜਿਹੜਾ ਅੱਜ ਦੇ ਤੂੰ ਸਮੇਂ ਪਹਿਲਾਂ ਦੀ ਵੀ ਮਤਲਬ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਕਰ ਰਿਹਾ ਹੈਗਾ, ਪਰ ਅੱਜ ਦਾ ਕੀ ਹਿਸਾਬ ਕਿਤਾਬ ਆ ਵੀ ਉਹ ਹਨਾ ਡਿਫਰੈਂਟ ਥੋੜ੍ਹਾ ਜਿਹਾ।
ਪੰਜ ਸਾਲ 'ਚ ਵੀ। ਹਾਂ ਹਾਂ ਹਾਂ। ਅੱਜ, ਹਾਂ, ਅੱਜ ਦੇ ਟਾਈਮ 'ਤੇ ਇੰਨਾ ਹੈ, ਤਿੰਨ ਜਾਂ ਪੰਜ ਸਾਲ ਕੁਛ ਇੱਦਾਂ ਦਾ ਹੈ।
ਤਿੰਨ ਜਾਂ ਪੰਜ ਸਾਲ, ਹਾਂ ਠੀਕ ਹੈ।
ਅਤੇ ਮੇਰੇ ਟਾਈਮ 'ਤੇ ਸੀਗੀ ਦੋ ਸਾਲ ਸੀਗੇ। ਮੈਂ
ਇਹ ਤੇਰੀ ਲਾਸਟ ਈਅਰ ਪੀ ਆਰ ਆਈ ਹੈ ਨਾ?
ਮੇਰੀ ਪੀ ਆਰ ਆਈ ਹੈਗੀ ਲਾਸਟ ਈਅਰ ਅਤੇ ਮੇਰੀ ਫਾਈਲ ਈ ਓ ਆਈ ਪਈ ਹੋ ਗਈ ਹੈਗੀ ਦੋ ਹਜ਼ਾਰ ਇੱਕੀ ਉੱਕੀ ਦੀ।
ਹੂੰ। ਇੱਕੀ ਦੀ ਪਈ ਸੀ ਹਨਾ,
ਹਾਂ, ਇੱਕੀ ਇੱਕੀ ਐਂਡ ਦੇ ਵਿੱਚ ਮੈਂ ਪਾਤੀ ਸੀ ਈ ਓ ਆਈ।
ਇੱਕੀ ਐਂਡ ਦੇ ਵਿੱਚ। ਤੇ ਫਿਰ ਤੂੰ ਇਹ ਤੇਰੀ ਫਾਈਲ ਫਸਾਈ, ਹੁਣ ਸਭ ਤੋਂ ਪਹਿਲਾਂ ਸਾਨੂੰ ਇਹ ਦੱਸ ਵੀ ਤੂੰ Job ਕਿਵੇਂ ਲੱਭੀ?
ਅਤੇ Job ਦਾ ਬੜਾ ਜੀ ਸਟਰਗਲ ਸੀਗਾ ਪਹਿਲਾਂ ਮੈਂ।
ਪਹਿਲਾਂ ਤਾਂ ਮੈਨੂੰ ਤੂੰ ਕੀ ਕੰਮ ਕਰਦਾ ਸੀ, ਫਿਰ ਤੂੰ ਕਿਵੇਂ ਮੰਨ ਲਾ ਵੀ ਤੂੰ ਇਹ ਕਿਵੇਂ ਸੋਚਿਆ ਵੀ ਹੁਣ ਮੈਂ ਪੁਆਇੰਟ ਤਾਂ ਚੱਲ ਮੈਂ ਇਕੱਠੇ ਕਰਨੇ, ਹੁਣ ਮੈਂ Job ਵੀ ਲੱਭ ਹੀ ਲਵਾਂ, ਵੀ Job ਦੇ ਵਿੱਚ ਹੀ ਜਾਵਾਂ ਆਪਦੇ ਪ੍ਰੋਫੈਸ਼ਨ 'ਚ।
ਹਾਂ, ਇਹ ਸੀਗਾ ਜੀ ਇੱਕ ਅੱਠ ਨੌਂ ਦਾ ਜਿਹੜਾ ਵੀਜ਼ਾ ਸੀ ਨਾ ਜੀ, ਇਹ ਹੁੰਦਾ ਸੀਗਾ ਪੁਆਇੰਟ ਬੇਸਡ ਹੈ ਨਾ ਜੀ, ਅਤੇ ਇਹਦੇ 'ਚ ਕੰਪੀਟੀਸ਼ਨ ਬਹੁਤ ਜ਼ਿਆਦਾ, ਮਤਲਬ ਕਿ ਤੁਸੀਂ ਇਮੈਜਿਨ ਨਹੀਂ ਕਰ ਸਕਦੇ ਵੀ ਨੱਬੇ ਨੱਬੇ ਪੁਆਇੰਟਾਂ 'ਤੇ, ਪਚਾਸੀ ਪਚਾਸੀ ਨੱਬੇ ਨੱਬੇ ਪੁਆਇੰਟਾਂ 'ਤੇ ਗੱਲ ਚਲੀ ਜਾਂਦੀ ਸੀਗੀ।
ਹੂੰ। ਹੂੰ।
ਅਤੇ ਫਿਰ ਰਹਿੰਦੀ ਸੀ ਗੱਲ ਇੱਕ ਨੌਂ ਜ਼ੀਰੋ ਅਤੇ ਚਾਰ ਨੌਂ ਇੱਕ ਦੀ, ਜਿਹੜਾ ਕਿ Job ਨਾਲ ਹੀ ਮਿਲਣਾ ਸੀਗਾ ਮਿਲਣਾ ਸੀਗਾ।
ਹੂੰ। Job ਨਾਲ ਹੀ ਮਿਲਣਾ ਸੀ।
ਦੂਜੇ ਨੰਬਰ 'ਤੇ ਵੀ ਮੈਨੂੰ ਮੇਰੇ ਮਨ 'ਚ ਹਮੇਸ਼ਾ ਹੀ ਐਂ ਸੀਗਾ ਵੀ ਜੇ ਮੈਂ I T ਕੀਤੀ ਹੈ ਤਾਂ ਮੈਂ Job ਲੈਣੀ ਹੀ ਲੈਣੀ ਹੈ,
ਹੂੰ। ਵੀ ਤੂੰ ਸੋਚਿਆ ਮੈਂ ਆਪਦੇ ਪ੍ਰੋਫੈਸ਼ਨ 'ਚ ਹੀ ਜਾਵਾਂ।
ਜਾਊਂਗਾ ਮੈਂ, ਮਤਲਬ ਕੁਛ ਮਰਜ਼ੀ ਹੋ ਜਾਵੇ।
ਤੂੰ ਵੀ ਐਵੇਂ ਕੰਮ ਕਰਦਾ ਜਿਹੜੇ ਆਪਣੇ ਨਾਰਮਲ ਮੁੰਡੇ ਕੰਮ ਕਰਦੇ, ਕੋਈ ਟਰੱਕ ਚਲਾਉਂਦਾ, ਕੋਈ ਉਬਰ ਟੈਕਸੀ ਡਿਲੀਵਰਿੰਗ ਜਾਂ ਡੋਮੀਨੋਜ਼ 'ਤੇ ਹਨਾ, ਕੋਈ ਇਹੋ ਜਿਹੇ ਕੰਮ ਹੀ ਜ਼ਿਆਦਾ ਕਰਦੇ ਸੀਗੇ।
ਹਾਂ ਹਾਂ। ਮੈਂ ਹਾਂਜੀ ਮੈਂ ਉਬਰ ਕਰਦਾ ਹੁੰਦਾ ਸੀਗਾ।
ਅੱਛਾ, ਤੂੰ ਉਬਰ, ਫਿਰ ਤੂੰ ਆਪਦੇ ਮਨ 'ਚ ਇਹ ਧਾਰ ਲਿਆ ਵੀ ਹੁਣ ਮੈਂ Job, ਜੇ ਮੰਨ ਲਓ ਵੀਜ਼ਾ ਤਾਂ ਚੱਲ ਜਿਹੜਾ ਮੈਂ ਲੈਣਾ ਤਾਂ ਉਹ ਤਾਂ ਲੈਣਾ ਹੀ ਲੈਣਾ ਗਾ, ਪਰ ਮੈਂ ਆਪਦੇ ਆਪ ਨੂੰ Job ਵਾਲੇ ਪਾਸੇ ਵੀ ਲੈ ਕੇ ਜਾ, ਵੀ ਮੈਂ ਆਪਦੇ ਪ੍ਰੋਫੈਸ਼ਨ 'ਚ ਜਾਣਾ ਹੀ ਜਾਣਾ।
ਮੈਂ ਉਬਰ ਕਰਦਾ, ਉਹਦਾ ਲੈਣਾ ਹੀ ਲੈਣਾ। ਹਾਂ ਹਾਂਜੀ ਹਾਂ, ਜਾਣਾ ਹੀ ਜਾਣਾ, ਹਾਂਜੀ। ਅਤੇ
ਇਹ ਦੇਖੋ ਜੀ, ਆਪਣਾ ਕੋਈ ਵੀ ਭੈਣ ਭਰਾ ਗਾ ਜਿਹੜਾ ਵੀ ਇਸ ਆਪਦੇ ਆਪ ਨੂੰ ਚੇਂਜ ਕਰਨਾ ਚਾਹੁੰਦਾ ਹੈਗਾ ਵੀ ਹਨਾ, ਵੀ ਮੈਂ ਆਪਦੇ ਪ੍ਰੋਫੈਸ਼ਨ 'ਚ ਜਾਵਾਂ, ਜਿਹੜੀ ਮੈਂ ਸਟੱਡੀ ਕੀਤੀ ਆ ਅੱਜ ਤੋਂ ਇੰਡੀਆ 'ਚੋਂ ਕੀਤੀ ਹੈ ਨਾ, ਬੀ ਟੈਕ ਕੀਤੀ ਆ, ਇੱਥੇ ਆ ਕੇ ਐਮ ਟੈਕ ਕੀਤੀ ਆ, ਵੀ ਆਪਦੇ ਆਪ ਨੂੰ ਜੇ ਤੁਸੀਂ ਚੇਂਜ ਕਰਨਾ ਚਾਹੁੰਦੇ ਆ ਤਾਂ ਤੁਸੀਂ ਇੱਕ ਉਦਾਹਰਨ ਆ ਵੀ ਤੁਹਾਨੂੰ ਸਟਾਰਟ ਤਾਂ ਕਰਨਾ ਪਊਗਾ, ਵੀ ਤੁਹਾਨੂੰ ਡਿਸੀਜ਼ਨ ਤਾਂ ਲੈਣੇ ਪੈਣਗੇ ਆਪਦੀ ਜ਼ਿੰਦਗੀ ਦੇ, ਵੀ ਮੈਂ ਹਾਂ ਵੀ ਉੱਧਰ ਨੂੰ ਜਾਣਾ ਤਾਂ ਮੈਂ ਉੱਧਰ ਨੂੰ ਹੀ ਜਾਣਾ ਆ।
ਹੂੰ ਹੂੰ ਹਾਂ ਹਾਂ।
ਅਤੇ ਫਿਰ ਮਨਦੀਪ ਤੂੰ Job ਕਿਵੇਂ ਇਹ ਕੀ ਕੀਤਾ ਤੂੰ?
ਇਹ ਪਹਿਲਾਂ ਪਹਿਲਾਂ ਬੜਾ ਸਟਰਗਲ ਹੁੰਦਾ ਜੀ ਇਹਦਾ, ਕਿਉਂਕਿ ਜਿੱਥੇ ਤੁਸੀਂ ਕੰਮ ਲੱਭਦੇ ਹੋ ਉਹ ਭਾਲਦੇ ਹੁੰਦੇ ਐਕਸਪੀਰੀਅੰਸ, ਤੁਹਾਡੇ ਕੋਲ ਐਕਸਪੀਰੀਅੰਸ ਹੈ ਨਹੀਂ, ਤੁਹਾਨੂੰ ਚਾਹੀਦੀ ਹੁੰਦੀ ਹੈ Job.
ਹੂੰ। ਹੂੰ।
ਹੂੰ।
ਬੜਾ ਐਂ ਜੇ ਹੁੰਦਾ ਵੀ ਉਹਦੇ ਨਾਲ ਉਹ ਮਿਲੂ, ਉਹਦੇ ਨਾਲ ਉਹ ਮਿਲੂ, ਠੀਕ ਆ ਜੀ।
ਹੂੰ।
ਪਹਿਲੀ Job ਲੱਭਣੀ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਜੀ। ਬਹੁਤ ਘੱਟ ਜੋਬਾਂ ਨਿਕਲਦੀਆਂ ਜਿਹੜੀਆਂ ਕਹਿ ਦਿੰਦੀਆਂ ਕਿ ਯੂਨੀਵਰਸਿਟੀ 'ਚੋਂ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਅਸੀਂ ਸਿੱਧਾ ਰੱਖ ਦਿਆਂਗੇ ਅਤੇ ਕੰਮ ਕਰਨ ਲੱਗ ਜਾਣ, ਫਰੈਸ਼ਰ ਕਹਿ ਦਿੰਦੇ ਆ।
ਹੂੰ। ਜਿਹਨੂੰ ਆਪਾਂ ਫਰੈਸ਼ਰ ਕਹਿ ਦਿੰਦੇ। ਹੂੰ।
ਕੰਪੀਟੀਸ਼ਨ ਬਹੁਤ ਹੁੰਦਾ, ਠੀਕ ਆ ਜੀ, ਅਤੇ ਤੁਹਾਨੂੰ ਇੱਥੋਂ ਦੇ ਸਿਸਟਮ ਦਾ ਪਤਾ ਨਹੀਂ ਹੁੰਦਾ ਗਾ ਕਿਵੇਂ ਵਰਕ ਕਰਦਾ, ਕਿਵੇਂ ਚੱਲਦਾ ਗਾ।
ਹੂੰ। ਹੂੰ।
ਅਤੇ ਬੜੇ ਹੈਗੇ ਮੁੰਡੇ ਕੁੜੀਆਂ ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਅਤੇ ਜਿਨ੍ਹਾਂ ਨੂੰ Job ਨਹੀਂ ਮਿਲਦੀ।
ਹੂੰ।
ਬੜੇ ਸਿਆਣੇ ਵੀ ਹੈਗੇ ਨੇ, ਇਹ ਨਹੀਂ ਕਹਿੰਦੇ ਆਪਾਂ ਬਾਹਲੇ ਸਿਆਣੇ ਆ, ਪਰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਟਰਾਈ ਕਰਨ ਨਾਲ ਸਭ ਕੁਝ ਮਿਲ ਜਾਂਦਾ ਗਾ।
ਹੂੰ। ਹੂੰ। ਮੈਂ ਵੀ ਆਪਾਂ ਨੂੰ ਕੁਛ ਨਾ ਕੁਛ ਕਰਨਾ ਪਊ, ਹੱਥ ਪੱਲਾ ਮਾਰਨਾ ਪਊ।
ਕਰਨਾ ਪਊਗਾ, ਮਾਰਨਾ ਪਊਗਾ।
ਹਾਂ।
ਜਦੋਂ ਮੈਂ ਪਹਿਲਾਂ ਜੋਬਾਂ ਅਪਲਾਈ ਕਰਨ ਲੱਗਿਆ ਜੀ, ਮੇਰੀ ਕੋਈ ਜਵਾਬ ਨਾ ਹੋਵੇ। ਮੈਂ ਘੱਟੋ ਘੱਟ ਵੀ ਅੱਸੀ ਨੱਬੇ ਐਪਲੀਕੇਸ਼ਨਾਂ ਪਾਤੀਆਂ, ਧੜਾ ਧੜ ਅਪਲਾਈ ਕਰੀ ਗਿਆ ਲਿੰਕਡਇਨ 'ਤੇ, ਇੰਡੀਡ 'ਤੇ।
ਹੂੰ।
ਇੱਥੇ ਇੰਡੀਡ, ਲਿੰਕਡਇਨ ਅਤੇ ਸੀਕ ਤਿੰਨ ਚੱਲਦੀਆਂ, ਬਾਹਲੀਆਂ ਮਸ਼ਹੂਰ ਆ ਜਿਹੜੀਆਂ।
ਹਾਂ, ਪਰ ਇਹਦੇ ਵਿੱਚ ਇੱਕ ਬੜੀ ਇੰਪੋਰਟੈਂਟ ਗੱਲ ਇਹ ਸੀ ਵੀ ਤੂੰ ਡੀਮੋਟੀਵੇਟ ਨਹੀਂ ਹੋਇਆ।
ਹਾਂਜੀ, ਡੀਮੋਟੀਵੇਟ ਨਹੀਂ ਹੋਇਆ।
ਵੀ ਤੂੰ ਲੱਗਿਆ ਰਿਹਾ, ਲੱਗਿਆ ਰਿਹਾ, ਲੱਗਿਆ ਰਿਹਾ, ਵੀ ਨੱਬੇ ਤੋਂ ਸੌ, ਡੇਢ ਸੌ ਹਨਾ, ਜਿੰਨੀਆਂ ਵੀ ਤੂੰ ਜੋਬਾਂ ਅਪਲਾਈ ਕੀਤੀਆਂ।
ਹਾਂ ਹਾਂ ਹਾਂਜੀ, ਮੈਂ ਪਹਿਲੀਆਂ ਅੱਸੀ ਨੱਬੇ ਤਾਂ ਮੈਂ ਐਂ ਕਰਤੀਆਂ, ਆਈ ਜਾਵੇ ਕਰੀ ਜਾਵਾਂ, ਬਿਨਾਂ ਸੋਚੇ ਸਮਝੇ ਦੱਬੀ ਆਇਆ।
ਵੀ ਬਿਨਾਂ ਸੋਚੇ ਸਮਝੇ ਬਸ ਦੱਬੀ ਹਨਾ।
ਹਾਂ, ਫਿਰ ਮੈਂ ਹੌਲੀ ਹੌਲੀ ਜਿਵੇਂ ਵੀ ਮੈਂ ਜਿਹੜੀਆਂ ਜੋਬਾਂ ਪਾਈਆਂ ਹੁੰਦੀਆਂ ਸੀ, ਕਈ ਰਿਕਰੂਟਮੈਂਟ ਏਜੰਸੀਜ਼ ਨੇ ਪਾਈਆਂ ਹੁੰਦੀਆਂ ਸੀਗੀਆਂ, ਉਹਨਾਂ ਨੇ ਮੈਨੂੰ ਦੱਸਿਆ ਵੀ ਭਾਈ ਤੂੰ ਆਪਦਾ ਰਿਜ਼ਿਊਮੇ ਥੋੜ੍ਹਾ ਜਿਹਾ ਨਾ ਬਣਾ, ਇਹਨੂੰ ਮਾੜਾ ਜਿਹਾ ਸੈਟਿੰਗ ਕਰ ਇਹਦੀ।
ਹੂੰ। ਹੂੰ। ਵੀ ਥੋੜ੍ਹੀ ਸੈਟਿੰਗ ਕਰ ਇਹਦੀ। ਓਕੇ।
ਅਤੇ ਹੌਲੀ ਹੌਲੀ ਮੈਂ ਉਹਨਾਂ ਦੇ ਲਿੰਕ 'ਚ ਆਇਆ ਵੀ ਉਹ ਮੈਨੂੰ ਕਹਿੰਦੇ ਵੀ ਰਿਜ਼ਿਊਮੇ ਆਪਦਾ ਸਹੀ ਕਰ ਭਾਈ ਤੂੰ, ਹੈ ਨਾ।
ਹੂੰ। ਹੂੰ।
ਫਿਰ ਮੈਂ ਰਿਜ਼ਿਊਮੇ ਥੋੜ੍ਹਾ ਜਿਹਾ ਸਹੀ ਕੀਤਾ ਵੀ ਹਾਂ ਮੈਂ ਆਹ ਕਰ ਸਕਦਾ, ਠੀਕ ਆ ਜੀ।
ਹੂੰ।
ਥੋੜ੍ਹਾ ਮੋਟਾ ਪਾ ਤਾ ਵੀ ਮੈਂ ਆਹ ਕੀਤਾ ਅਤੇ ਸੋਹਣਾ ਬਣਾ ਤਾ ਉਹਨੂੰ, ਵੀ ਮੇਰਾ ਦਿਸਦਾ ਸੀਗਾ ਵੀ ਮੈਂ ਕੀ ਕਾਬਲੀਅਤ ਆ ਮੇਰੇ 'ਚ, ਹੈ ਨਾ।
ਹੂੰ।
ਫਿਰ ਮੈਂ ਕੀ ਕੀਤਾ, ਫਿਰ ਮੈਨੂੰ ਉਹਨਾਂ ਨੇ ਹੋਰ ਗੱਲ ਦੱਸੀ ਇੱਕ ਐਂ, ਮਤਲਬ ਕਿ ਉਹਨਾਂ ਨਾਲ ਗੱਲਬਾਤ ਕਰਦਿਆਂ ਪਤਾ ਲੱਗਿਆ ਕਿ ਜਿੱਥੇ ਵੀ ਤੂੰ Job ਅਪਲਾਈ ਕਰੇ ਉਹਨਾਂ ਨੂੰ ਫੋਨ ਜ਼ਰੂਰ ਕਰ, ਠੀਕ ਆ ਜੀ।
ਓਕੇ।
ਆਪਣੇ ਇੰਡੀਆ ਦਾ ਹਿਸਾਬ ਹੋਰ ਹੁੰਦਾ ਜੀ। ਇੰਡੀਆ ਦੇ ਵਿੱਚ ਆਪਾਂ ਫੋਨ ਕਰਦੇ ਹਾਂ ਤਾਂ ਅਗਲਾ ਬੰਦਾ ਸਮਝਦਾ ਯਾਰ ਫੋਨ ਕਰੀ ਜਾਂਦਾ, ਕਾਹਤੋਂ ਕਰੀ ਜਾਂਦਾ ਇਹ, ਹੈ ਨਾ। ਵੀ ਜੇ ਕਿਸੇ ਕੰਮ ਵਾਲੇ ਨੂੰ ਫੋਨ ਕਰੀਏ, ਜਿਵੇਂ ਰਿਜ਼ਿਊਮੇ ਦੇਣ ਜਾਂਦੇ ਹਾਂ ਜਾਂ ਔਨਲਾਈਨ ਅਪਲਾਈ ਕਰਤਾ।
ਹੂੰ।
ਇੱਥੇ ਹੋਰ ਸਿਸਟਮ ਆ ਜੀ। ਇੱਥੇ ਜੇ ਤੁਸੀਂ ਫੋਨ ਕਰਦੇ ਹੋ ਨਾ ਤਾਂ ਉਹ ਸਮਝਦੇ ਆ ਕਿ ਇਹ ਬੰਦਾ ਵਧੀਆ ਹੈਗਾ, ਵੀ ਇਹ ਬੰਦੇ ਨੇ ਪਹੁੰਚ ਕੀਤੀ ਹੈ ਸਾਡੇ ਤੱਕ।
ਹੂੰ। ਹੂੰ। ਪਹੁੰਚਦਾ ਅੱਗੇ।
ਹਾਂ।
ਹਾਂਜੀ, ਇਹ ਪੁਆਇੰਟ ਵੀ ਆਪਾਂ ਨੂੰ ਨੋਟ ਜ਼ਰੂਰ ਕਰਨਾ ਚਾਹੀਦਾ ਹੈਗਾ ਵੀ ਐਵੇਂ ਨਾ ਛੱਡੋ।
ਹੂੰ। ਹਾਂ।
ਵੀ ਜੇ ਤੁਸੀਂ Job ਅਪਲਾਈ ਕਰਨਾ ਚਾਹੁੰਦੇ ਆ ਨਾ, ਤੁਸੀਂ ਥੋੜ੍ਹਾ ਜਿਹਾ ਡੀਪ ਜਾਓ, ਇਨਵੈਸਟੀ ਉਹਦੀ ਪੂਰੀ ਉਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ, ਤੁਸੀਂ ਸਰਚ ਕਰਕੇ ਉਹਨੂੰ ਫਿਰ ਤੁਸੀਂ ਜਿਵੇਂ ਮਨਦੀਪ ਨੇ ਕਿਹਾ ਵੀ ਕਾਲ ਜ਼ਰੂਰ ਕਰੋ ਜੋ ਵੀ Job ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ।
ਹੂੰ। ਹੂੰ।
ਫਿਰ ਉਹ ਤੋਂ ਬਾਅਦ ਫਿਰ ਮਨਦੀਪ ਉਹਨਾਂ ਨੂੰ ਤੁਸੀਂ ਦੋ ਤਿੰਨਾਂ ਨੂੰ ਕਾਲਾਂ ਕੀਤੀਆਂ ਤੇ ਫਿਰ ਕੀ ਬਣਿਆ ਤੁਹਾਡਾ ਉਸ ਤੋਂ ਬਾਅਦ?
ਉਹ ਐਂ ਹੁੰਦਾ ਜੀ, ਕਈ ਵਾਰੀ ਜੋਬਾਂ ਪਈਆਂ ਹੁੰਦੀਆਂ, ਕਿਸੇ ਦੀ ਤਾਂ ਈਮੇਲ ਹੁੰਦੀ ਆ ਉੱਥੇ, ਕਿਸੇ ਦਾ ਫੋਨ ਨੰਬਰ ਹੁੰਦਾ ਗਾ।
ਹੂੰ। ਠੀਕ ਹੈ।
ਉਹ ਤਾਂ ਸਿੱਧਾ ਹੀ ਹਿਸਾਬ ਹੈ, ਈਮੇਲ ਪਈ ਹੈ ਜੀ, ਇੱਕ ਤਾਂ Job ਅਪਲਾਈ ਕਰ ਦਿਓ ਉੱਥੋਂ ਜੀ, ਇੱਕ ਉਹਨੂੰ ਈਮੇਲ ਪਾ ਦਿਓ।
ਹੂੰ। ਹੂੰ।
ਹੂੰ।
ਵੀ ਭਾਈ ਮੈਂ ਆਹ Job ਦੇਖੀ ਤੁਹਾਡੀ ਅਤੇ ਮੈਨੂੰ ਆਹ ਮੈਂ ਕੀਤਾ, ਮੈਨੂੰ ਆਉਂਦਾ, ਮੈਂ ਅਪਲਾਈ ਕਰਤੀ ਹੈ ਅਤੇ ਮੈਂ ਬਹੁਤ ਮਤਲਬ ਕਿ ਮੈਂ ਕੰਮ ਕਰਨਾ ਚਾਹੁੰਦਾ ਗਾ ਤੁਹਾਡੀ ਕੰਪਨੀ ਦੇ ਵਿੱਚ।
ਹੂੰ। ਹੂੰ।
ਚੈਟ ਜੀ ਪੀ ਟੀ ਅੱਜ ਕੱਲ੍ਹ ਹੈਗੀ ਆ, ਉਹ ਲਿਖ ਦਿੰਦੀ, ਸੋਹਣਾ ਫੋਰਮੈਟ ਬਣਾ ਦਿੰਦੀ, ਵਧੀਆ ਬਣਾ ਦਿੰਦੀ ਆ।
ਫੋਰਮੈਟ ਵਧੀਆ ਬਣਾ ਦਿੰਦੀ ਹੈ ਨਾ ਜੇ ਤੁਸੀਂ ਚੈਟ ਜੀ ਪੀ ਟੀ, ਜਿਵੇਂ ਇਹੋ ਜਿਹੀਆਂ ਐਪਾਂ ਹੈਗੀਆਂ ਆਪਣੇ ਕੋਲੇ ਹਨਾ, ਗੋਰਕ ਇੱਕ ਹੈਗੀ ਆਪਣੀ,
ਹਾਂ। ਹੂੰ। ਹਾਂ, ਸ਼ਾਇਦ ਇੰਡੀਆ ਦੀ ਕੋਈ, ਮੈਨੂੰ ਨਾਂ ਨਹੀਂ ਯਾਦ ਕੀ ਹੈਗੇ।
ਗੋਰਕ ਹੈਗੀ ਆ, ਡੀਪ ਸੀਕ ਹੈਗੀ ਆ, ਉਹਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ ਹਨਾ ਵੀ, ਪਰ ਮੋਸਟਲੀ ਚੈਟ ਜੀ ਪੀ ਟੀ ਮਤਲਬ ਵੀ ਈਜ਼ੀ ਆ ਤੁਹਾਨੂੰ, ਹੈ ਤਾਂ ਡੀਪ ਸੀਕ ਵੀ ਸੇਮ ਹੀ ਆ।
ਹਾਂ, ਡੀਪ ਸੀਕ ਹੈਗੀ ਆ, ਚਾਈਨੀਜ਼ ਹੈ। ਹਾਂ, ਈਜ਼ੀ ਹੈਗੀ, ਸੇਮ ਹੀ ਹੈ ਸਾਰਾ ਵੀ ਡੀਪ।
ਹਾਂ, ਤੇ ਪਰ ਉਹਦੇ ਵਿੱਚ ਤੁਹਾਨੂੰ ਫੋਰਮੈਟ, ਕੋਈ ਰਿਜ਼ਿਊਮ ਬਣਾਉਣਾ ਚਾਹੁੰਦਾ ਆ ਜਾਂ ਕੁਛ ਕਰਨਾ ਚਾਹੁੰਦਾ ਆ, ਕਵਰ ਲੈਟਰ ਬਣਾਉਣੀ ਚਾਹੁੰਦੇ ਹੋ, ਉਹ ਕਾਫੀ ਈਜ਼ੀ ਆ, ਤੁਹਾਨੂੰ ਬੈਨੀਫਿਟਸ ਦੇ ਸਕਦੀ ਆ।
ਹਾਂ, ਦੇ ਸਕਦੀ ਹੈ। ਅਤੇ ਈਮੇਲ ਹੁੰਦੀ ਹੈ ਜੀ, ਨੰਬਰ ਹੁੰਦਾ, ਉਹਨਾਂ ਨੂੰ ਕਾਲ ਕਰੋ, ਠੀਕ ਹੈ ਜੀ।
ਹੂੰ।
ਫਿਰ ਮੈਂ ਕਈ ਐਂ ਵੀ ਕੀਤੇ ਜੀ, ਕਈ Job ਪਾ ਕੇ ਛੱਡ ਦਿੰਦੇ ਆ ਅਤੇ ਇਕੱਲਾ ਉਹਨਾਂ ਦਾ ਕੰਪਨੀ ਦਾ ਨੇਮ ਦੀਂਹਦਾ ਹੁੰਦਾ, ਕੋਈ ਇਨਫੋਰਮੇਸ਼ਨ ਹੋਰ ਹੁੰਦੀ ਨਹੀਂ ਵੀ ਕਾਲ ਨੰਬਰ ਕੁਛ ਨਹੀਂ ਹੁੰਦਾ।
ਹੂੰ। ਹੂੰ।
ਫਿਰ ਮੈਂ ਉਹ ਕੰਪਨੀ ਨੂੰ ਰਿਸੈਪਸ਼ਨ 'ਤੇ ਕਾਲ ਕਰਦਾ ਸੀਗਾ।
ਅੱਛਾ।
ਹੂੰ ਵੀ ਮੈਂ ਆਹ Job ਦੇਖੀ ਤੁਹਾਡੀ ਅਤੇ ਇੱਦਾਂ ਇੱਦਾਂ ਕਰਕੇ ਮੈਨੂੰ ਵਧੀਆ ਲੱਗੀ ਇਹ, ਅਤੇ ਮੈਂ ਜਿਹੜਾ ਬੰਦਾ ਇਹਨੇ ਪੋਸਟ ਪਾਈ ਆ ਜਾਂ ਜਿਹੜਾ ਬੰਦਾ ਵੀ ਹਾਇਰ ਕਰ ਰਿਹਾ, ਜਿਹੜਾ ਬੰਦਾ ਰੱਖ ਰਿਹਾ, ਮੇਰੀ ਉਹਦੇ ਨਾਲ ਗੱਲ ਕਰਵਾ ਦਿਓ ਅਤੇ ਮੈਂ ਗੱਲ ਕਰਨੀ ਹੈ।
ਹੂੰ। ਹੂੰ। ਹੂੰ।
ਐਂ ਮੈਂ ਇੱਕ Job, ਪਹਿਲੀ Job ਮੈਂ ਐਂ ਲਈ ਸੀਗੀ।
ਮਤਲਬ ਇਹਦਾ ਮਤਲਬ ਵੀ ਤੂੰ ਕਾਫੀ ਐਫਰਟਸ ਲਾਏ ਆ Job ਲੈਣ ਦੇ ਲਈ, ਈਜ਼ੀ ਟਾਸਕ ਨਹੀਂ ਸੀਗਾ, ਤੇ ਪਰ ਤੇਰੀ ਮਿਹਨਤ ਫਿਰ ਹੌਲੀ ਹੌਲੀ ਰੰਗ ਲਿਆਈ।
ਹਾਂ, ਹਾਂਜੀ, ਹਾਂ, ਈਜ਼ੀ ਟਾਸਕ ਨਹੀਂ ਸੀਗਾ, ਹਾਂ।
ਫਿਰ ਤੇਰੀ ਪਹਿਲੀ Job ਫਿਰ ਤੈਨੂੰ ਕਿਵੇਂ ਮਹਿਸੂਸ ਹੋਇਆ ਤੇ ਕੀ ਤੇਰੀ ਸੈਲਰੀ ਸੀ ਤੇ ਕੀ ਮਤਲਬ ਐਕਸਪੀਰੀਅੰਸ ਸੀ ਤੇਰਾ, ਉਹ ਵੀ ਤੂੰ ਸਾਡੇ ਨਾਲ ਥੋੜ੍ਹਾ ਸ਼ੇਅਰ ਕਰ।
ਹੂੰ ਹੂੰ ਜ਼ਰੂਰ ਜੀ। ਪਹਿਲੀ Job ਦੀ ਸੈਲਰੀ ਬਹੁਤ ਘੱਟ ਸੀਗੀ।
ਹੂੰ।
ਉਬਰ ਉਸ ਟਾਈਮ ਬਹੁਤ ਪੀਕ 'ਤੇ ਚੱਲ ਰਹੀ ਸੀਗੀ।
ਹੂੰ।
ਸੈਲਰੀ ਦਾ ਮੈਨੂੰ ਬਹੁਤ ਧੱਕਾ ਲੱਗਿਆ, ਪਰ ਮੇਰੀ ਹੁੰਦਾ ਹੀ ਹੈ, ਸਟਾਰਟਿੰਗ ਹੁੰਦੀ ਹੈਗੀ, ਠੀਕ ਹੈ ਜੀ।
ਓਕੇ, ਉਹ ਫਿਰ ਹੁੰਦਾ ਹੀ ਆ ਨਾ, ਇਹ ਤਾਂ ਇੱਕ ਵਾਰੀ ਸਟਾਰਟਿੰਗ ਤਾਂ ਫਿਰ।
ਉਹ ਮੈਨੂੰ ਵੀ ਕਰਨੀ ਪੈਣੀ ਵੀ ਸੀ ਅਤੇ ਮੈਂ ਮੇਰੀ ਸਟਾਰਟ ਵੀ ਸੀਗੀ ਵੀ ਮੈਂ ਇੱਕ ਵਾਰੀ ਤਾਂ ਸ਼ੁਰੂਆਤ ਤਾਂ ਕਰਨੀ ਪੈਣੀ ਸੀ।
ਹੂੰ। ਹਾਂ, ਠੀਕ ਹੈ।
ਅਤੇ ਉਦੋਂ ਬਾਅਦ ਐਕਸਪੀਰੀਅੰਸ ਇਹ ਸੀਗਾ ਜੀ ਵੀ ਕਿ ਸਿੱਖਿਆ ਬਹੁਤ ਕੁਛ ਪਹਿਲੀ Job ਤੋਂ।
ਹੂੰ।
ਪਹਿਲੇ ਨੰਬਰ 'ਤੇ ਤਾਂ ਤੁਹਾਨੂੰ Job ਕਲਚਰ ਹੀ ਨਹੀਂ ਪਤਾ ਹੁੰਦਾ ਜਿੰਨਾ ਚਿਰ ਤੁਸੀਂ ਵਿੱਚ ਨਹੀਂ ਵੜਦੇ ਗੇ ਵੀ ਕੀ ਕਲਚਰ ਹੈ ਇੱਥੇ, ਕੀ ਚੱਲਦਾ, ਕਿਵੇਂ ਚੱਲਦੀਆਂ, ਕੰਪਨੀ ਕਿਵੇਂ ਵਰਕ ਕਰਦੀ ਹੈ, ਕਿਉਂਕਿ ਕਿਹੜਾ ਇੰਡੀਆ ਤੋਂ ਕਰਕੇ ਆਏ ਹੁੰਦੇ ਆ ਕੁਛ ਆਪਾਂ।
ਕੀ ਹਿਸਾਬ ਕਿਤਾਬ ਆ ਨਾ। ਹੂੰ। ਹੂੰ।
ਇੰਡੀਆ 'ਤੇ ਜੋ ਆਪਾਂ ਸੁਣਿਆ ਸੁਣਾਇਆ ਹੁੰਦਾ, ਉਹ ਤੋਂ ਬਿਲਕੁਲ ਅਲੱਗ ਹੁੰਦਾ ਇੱਥੇ।
ਅੱਛਾ, ਟੋਟਲ ਅਲੱਗ ਹੈ।
ਹਾਂ, ਵੀ ਟੋਟਲ ਅਲੱਗ ਹੁੰਦਾ ਗਾ। ਹੁਣ ਉਸ ਟਾਈਮ 'ਤੇ ਜੋ ਸੁਣਿਆ ਸੀ ਉਹ ਤੋਂ ਅਲੱਗ, ਹੁਣ ਤਾਂ ਸ਼ਾਇਦ ਇੰਡੀਆ ਦੇ ਵਿੱਚ ਵੀ ਸੇਮ ਕਲਚਰ ਬਣ ਰਿਹਾ, ਗਲੋਬਲੀ ਸੇਮ ਕਲਚਰ ਹੁੰਦਾ ਜਾਂਦਾ ਹੁਣ ਤਾਂ।
ਹੂੰ। ਗਲੋਬਲੀ ਸੇਮ ਕਲਚਰ ਹੈ, ਠੀਕ ਹੈ।
ਹਾਂ, ਹੁਣ ਤਾਂ ਸਾਰਾ ਕੁਛ ਹੁੰਦਾ ਜਾਂਦਾ ਗਾ।
ਤੈਨੂੰ ਕੋਈ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਰਨਾ ਪਿਆ?
ਬਹੁਤ ਰੇਅਰ, ਮਤਲਬ ਕਿ ਕਹਿ ਨਹੀਂ ਸਕਦੇ।
ਰੇਅਰ ਮਤਲਬ, ਠੀਕ ਹੈ।
ਹਾਂ ਹਾਂ, ਕੋਈ ਬਾਹਲਾ ਨਹੀਂ ਹੁੰਦਾ ਗਾ।
ਤੇ ਕੀ ਸੈਲਰੀ ਸੀ ਤੇਰੀ?
ਸੈਲਰੀ ਵੀਰੇ ਮੈਨੂੰ ਉਦੋਂ ਮਿਲਦੀ ਸੀਗੀ ਚੁਤਾਲੀ ਹਜ਼ਾਰ ਪਲੱਸ ਸੁਪਰ ਸਾਲ ਦੀ।
ਸਾਲ ਦੀ? ਚੁਤਾਲੀ ਹਜ਼ਾਰ ਤੋਂ ਵੇਖ ਲਓ ਵੀ ਕਿੱਥੇ ਆਪਾਂ ਉਬਰ ਦੇ ਵਿੱਚ ਜ਼ਿਆਦਾ ਪੈਸੇ ਕਮਾ ਰਹੇ ਸੀਗੇ ਤੇ ਕਿੱਥੇ ਆਪਾਂ ਚੁਤਾਲੀ ਹਜ਼ਾਰ 'ਤੇ ਆਏ।
ਹਾਂ।
ਤੇ ਪਰ ਜਦੋਂ ਆਪਾਂ ਸਟੈਂਡ ਲੈਣਾ ਹੋਵੇ ਜ਼ਿੰਦਗੀ ਦੇ ਵਿੱਚ, ਕੁਛ ਕਰਨਾ ਹੋਵੇ ਜ਼ਿੰਦਗੀ ਦੇ ਵਿੱਚ, ਫਿਰ ਉਦੋਂ ਕਈ ਵਾਰੀ ਪਾਏ ਜਿਹੜੇ ਪੈਸੇ ਉਹ ਮਾਇਨੇ ਨਹੀਂ ਰੱਖਦੇ।
ਹੂੰ। ਹਾਂ ਹਾਂ
ਅਤੇ ਜੇ ਸਟਾਰਟਿੰਗ ਕਰਨੀ ਹੋਵੇ ਵੀ ਇਸ ਤੁਸੀਂ ਕਰ ਸਕਦੇ ਹੋ ਇਸ ਵੇਅ ਦੇ ਵਿੱਚ ਵੀ ਜਾ ਕੇ, ਅਤੇ ਨਾਲ ਨਾਲ ਤੁਸੀਂ ਉਬਰ ਵੀ ਚਲਾ ਸਕਦੇ ਹੋ ਜੇ ਤੁਸੀਂ ਪੈਸੇ ਦੀ ਨਹੀਂ ਸ਼ੋਰਟੇਜ ਕਰਨਾ ਚਾਹੁੰਦੇ ਆ ਨਾ, ਵੀ ਤੁਹਾਨੂੰ ਲੱਗਦਾ ਵੀ ਜ਼ਿਆਦਾ ਨਹੀਂ, ਵੀ ਇਹ ਜ਼ਿਆਦਾ ਘੱਟ ਆ, ਪਰ ਤੁਸੀਂ ਵੀਕਐਂਡ 'ਤੇ ਚਲਾ ਸਕਦੇ ਹੋ ਨਾ।
ਹਾਂ, ਜ਼ਿਆਦਾ ਘੱਟ ਆ।
ਇਹ ਜ਼ਿਆਦਾਤਰ ਕੰਮ ਮੰਡੇ ਟੂ ਫਰਾਈਡੇ ਹੀ ਹੁੰਦਾ ਇਹ।
ਹੂੰ। ਬਾਹਲੇ ਮੁੰਡੇ ਜਿਹੜੇ ਮੈਨੂੰ ਮੈਨੂੰ ਪੁੱਛਦੇ ਜੀ, ਕਈ ਮੁੰਡੇ, ਬੜੇ ਮੁੰਡੇ ਪੁੱਛਦੇ ਆ ਕਿ ਵੀ ਬਾਈ ਆਪਣਾ Job ਲੈਣੀ ਆ ਅਸੀਂ ਅਤੇ ਪੈਸੇ ਕਿੰਨੇ ਕੁ ਨੇ, ਵੀ ਅਸੀਂ ਤਾਂ ਟਰੱਕ 'ਚ ਬਹੁਤ ਪੈਸੇ ਕਮਾ ਲੈਂਦੇ ਹਾਂ ਹੈ ਨਾ, ਅਤੇ ਸਾਡੇ ਤਾਂ ਪੈਸੇ ਘੱਟ ਜਾਣਗੇ, ਵੀ ਕਿਵੇਂ ਹੋ, ਕਿਵੇਂ ਤੁਸੀਂ ਵੇਖਦੇ ਹੋ ਇਹਨੂੰ, ਮਤਲਬ ਕਿੱਦਾਂ ਮੈਨੂੰ ਪੁੱਛਦੇ ਰਹਿੰਦੇ ਆ ਨਾ।
ਹੂੰ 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 ਹੂੰ
ਮੈਂ ਤਾਂ ਵੀ ਇਹੀ ਸਲਾਹ ਦਿੰਦਾ ਹੁੰਦਾ ਵੀ ਇੱਕ ਵਾਰੀ ਵੜਨਾ ਥੋੜ੍ਹਾ ਜਿਹਾ ਔਖਾ ਗਾ, ਬਾਅਦ ਦੇ ਵਿੱਚ ਟਰੱਕ ਨੇ ਤਾਂ ਉੱਥੇ ਹੀ ਰਹਿਣਾ ਗਾ, ਟਰੱਕ ਦੇ ਪੈਸੇ ਤਾਂ ਥੋੜ੍ਹੇ ਥੋੜ੍ਹੇ ਵਧਣੇ ਆ, ਪਰ ਇਹਦੇ 'ਚ ਜਿਵੇਂ ਜਿਵੇਂ ਤੁਹਾਨੂੰ ਐਕਸਪੀਰੀਅੰਸ ਆਉਂਦਾ, ਪੈਸੇ ਡਬਲ ਹੁੰਦੇ ਜਾਂਦੇ ਆ ਇਹਦੇ 'ਚ।
ਹੂੰ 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 ਡਬਲ ਹੁੰਦੀ ਆ, ਤੁਹਾਡਾ ਲਾਈਫ ਸਟਾਈਲ ਵੀ ਚੇਂਜ ਹੋ ਜਾਂਦਾ।
ਹਾਂ, ਲਾਈਫ ਸਟਾਈਲ ਵੀ ਚੇਂਜ ਹੁੰਦਾ ਜਾਂਦਾ। ਹਾਂ ਹਾਂ।
ਹਾਂ, ਤੇ ਫਿਰ ਉਹ ਤੂੰ ਪਹਿਲੀ Job ਕਿੰਨਾ ਟਾਈਮ ਕੀਤੀ ਮਨਦੀਪ?
ਮੈਂ ਉਹ Job ਕੀਤੀ ਇੱਕ ਸਾਲ ਹੀ।
ਇੱਕ ਸਾਲ ਕੀਤੀ। ਫਿਰ ਉਹ ਤੋਂ ਬਾਅਦ ਤੂੰ ਉਸ Job ਦੇ ਵਿੱਚੋਂ ਨੈਕਸਟ Job ਦੇ ਵਿੱਚ ਆਇਆ ਹਨਾ, ਫਿਰ ਉੱਥੋਂ ਤੈਨੂੰ ਐਕਸਪੀਰੀਅੰਸ ਬਹੁਤ ਮਿਲਿਆ ਹੋਣਾ ਗਾ, ਫਿਰ ਤੈਨੂੰ ਪਤਾ ਚੱਲਿਆ ਵੀ ਕੀ ਹਿਸਾਬ ਕਿਤਾਬ ਆ, ਥੋੜ੍ਹਾ ਜਿਹਾ ਹੋਰ ਐਕਸਪੀਰੀਅੰਸ ਨਾਲ ਫਿਰ ਤੂੰ ਹੋਰ ਜੋਬਾਂ ਅਪਲਾਈ ਕਰਨੀਆਂ ਸ਼ੁਰੂ ਕਰਤੀਆਂ।
ਹੂੰ। ਬਹੁਤ, ਹਾਂ, ਉੱਥੋਂ ਬਹੁਤ ਕੁਛ ਸਿੱਖਿਆ। ਹੂੰ ਹੂੰ। ਕੀ ਹਿਸਾਬ ਕਿਤਾਬ ਆ, ਹਾਂ ਹਾਂ। ਹਾਂ ਹਾਂ ਜੀ, ਫਿਰ ਐਂ ਨਾ ਵੀ ਇੱਕ ਵਾਰੀ ਜਦੋਂ ਤੁਸੀਂ Job ਕਰ ਲੈਂਦੇ ਹੋ, ਫਿਰ ਤੁਹਾਨੂੰ ਆਪਦੀ ਵੀ ਕਾਬਲੀਅਤ ਦਾ ਪਤਾ ਲੱਗਦਾ ਵੀ ਤੁਸੀਂ ਕਿੱਥੇ ਜੇ ਖੜ੍ਹੇ ਹੋ, ਕਿੱਥੇ ਕੁ ਸਟੈਂਡ ਕਰ ਰਹੇ ਹੋ, ਤੁਹਾਡਾ ਕਾਹਦੇ 'ਚ ਇੰਟਰਸਟ ਹੈਗਾ ਬਾਹਲਾ, ਵੀ I T ਕਿਹੜਾ ਇੱਕ ਵਿਸ਼ਾ ਗਾ, I T ਦੇ ਸਬ ਵਿਸ਼ੇ ਕਿੰਨੇ ਨੇ।
ਕਿੱਥੇ ਕੁ ਸਟੈਂਡ ਕਰਦੇ। ਅੱਛਾ, ਐਵੇਂ ਹੁੰਦਾ ਵੀ I ਟੀ ਦੇ ਵਿੱਚ ਐ ਨਹੀਂ ਆ ਵੀ I T ਕਹਿ ਤਾ ਤੇ ਮਤਲਬ I T 'ਚ ਇੱਕ ਹੀ ਸੈਕਟਰ ਨਹੀਂ ਆ, ਵੀ ਮਤਲਬ ਵੀ ਇਹਦੇ ਵਿੱਚ ਗਾਂਹ ਫੀਲਡਸ ਨੇ, ਬਹੁਤ ਫੀਲਡਸ ਨੇ ਹੈਂ।
ਹਾਂ ਐ ਨਹੀਂ ਜੀ, ਹਾਂ, ਬਹੁਤ ਤਰ੍ਹਾਂ ਬਹੁਤ ਫੀਲਡਸ ਨੇ, ਬਹੁਤ ਫੀਲਡਸ ਨੇ। ਜਿਹੜੀ I T ਕਰਦੇ ਉਹਨਾਂ ਨੂੰ ਪਤਾ ਹੋਊਗਾ, ਹਾਂ, ਉਹਨਾਂ ਨੂੰ ਪਤਾ ਹੋਊ, ਅਲੱਗ ਅਲੱਗ ਫੀਲਡ ਨੇ ਉਹਦੇ ਵਿੱਚ, ਉਹਨਾਂ ਦੀਆਂ ਵੀ ਇੱਕ ਐਂਟਰੀ ਲੈਵਲ ਜੋਬਾਂ ਹੁੰਦੀਆਂ,
ਉਹਨਾਂ ਨੂੰ ਪਤਾ ਤਾਂ ਹੋਊਗਾ ਹੀ। ਹਾਂ। ਹੂੰ। ਅੱਛਾ, ਸਟਾਰਟਿੰਗ ਵੀ ਤੁਸੀਂ ਕਿਹੜੀ ਚੂਜ਼ ਕਰਕੇ ਇਹਦੇ ਵਿੱਚ ਜਾ ਸਕਦੇ ਹੋ, ਇਹਦੇ ਵਿੱਚ ਸਟਾਰਟ ਕਰ ਸਕਦੇ।
ਇਹਦੇ ਵਿੱਚ ਸਟਾਰਟ ਕਰ ਸਕਦੇ ਹੋ।
ਤੇ ਮਨਦੀਪ ਫਿਰ ਤੂੰ ਮੈਨੂੰ ਇਹ ਦੱਸ ਵੀ ਉਸ ਤੋਂ ਬਾਅਦ ਮੰਨ ਲਓ ਤੂੰ ਸੈਕਿੰਡ Job ਫਿਰ ਤੈਨੂੰ ਈਜ਼ੀ ਮਿਲ ਗਈ ਸੀਗੀ?
ਹਾਂ, ਸੈਕਿੰਡ Job ਥੋੜ੍ਹੀ ਜਿਹੀ ਈਜ਼ੀ ਮਿਲੀ ਸੀਗੀ ਉਹਦੇ ਨਾਲੋਂ, ਅਤੇ ਕਿਉਂਕਿ ਇੱਕ ਤਾਂ ਮੈਨੂੰ ਥੋੜ੍ਹਾ ਆਉਂਦਾ ਸੀਗਾ, ਐਕਸਪੀਰੀਅੰਸ ਆ ਗਿਆ ਸੀਗਾ, ਉਦੋਂ ਬਾਅਦ 'ਚ ਰਾਹ ਸੌਖਾ ਹੋ ਗਿਆ ਸੀਗਾ।
ਹੂੰ। ਐਕਸਪੀਰੀਅੰਸ ਆ ਗਿਆ ਸੀ। ਹੂੰ। ਰਾਹ ਸੌਖਾ ਹੋ ਗਿਆ ਤੈਨੂੰ।
ਹਾਂ, ਰਾਹ ਸੌਖਾ ਹੋ ਗਿਆ ਸੀਗਾ, ਪੇ ਵੀ ਉਹਦੇ ਨਾਲੋਂ ਚੰਗੀ ਸੀਗੀ, ਕੋਈ ਵੀਹ ਤੀਹ ਹਜ਼ਾਰ ਵੱਧ ਗਈ ਸੀਗੀ ਪੇ।
ਹੂੰ। ਓਕੇ, ਵੀਹ ਤੀਹ ਹਜ਼ਾਰ ਵੱਧ ਗਿਆ ਨਾ, ਕਾਫੀ ਵੱਡਾ ਇਹ ਮਤਲਬ ਸਟੈਪ ਸੀਗਾ ਤੇਰੀ ਜ਼ਿੰਦਗੀ ਦੇ ਵਿੱਚ ਹਨਾ, ਵੀ ਤੇਰਾ ਸਾਲ ਪਿੱਛੋਂ ਹੀ ਤੀਹ ਹਜ਼ਾਰ ਡਾਲਰ ਤੇਰੇ ਇੰਕਰੀਜ਼ ਹੋ ਗਿਆ ਨਾ।
ਹਾਂ, ਵੱਧ ਗਈ ਸੀ, ਫਰਕ ਪੈ ਜਾਂਦਾ। ਹੂੰ। ਹਾਂ, ਇਨਕਰੀਜ਼ ਹੋ ਗਿਆ ਸੀਗਾ, ਹਾਂ।
ਹਾਂ, ਤੇ
ਅਤੇ ਉਹਦੇ ਨਾਲ ਐਂ ਹੁੰਦਾ ਜੀ, ਜੋ ਉਹ ਪੁੱਛਦੇ ਆ ਮੈਨੂੰ ਉਹ ਆਉਂਦਾ ਸੀਗਾ, ਕਿਉਂਕਿ ਅਸਲ 'ਚ ਮੈਂ ਉਹ ਕਰ ਚੁੱਕਿਆ ਸੀਗਾ।
ਆਉਂਦਾ ਸੀਗਾ ਵੀ ਹਾਂ, ਕਰ ਚੁੱਕਿਆ ਸੀ ਹਨਾ, ਫਿਰ ਤੈਨੂੰ ਕਿੰਨਾ ਬੈਨੀਫਿਟ ਹੋਇਆ ਉਸ ਚੀਜ਼ ਦਾ ਹਨਾ।
ਹੂੰ। ਬੈਨੀਫਿਟ ਹੋਇਆ ਜੀ।
ਹੂੰ
ਅਤੇ ਮਨਦੀਪ, ਇੱਕ ਮਤਲਬ ਕਈ ਆਪਣੇ ਭੈਣ ਭਰਾ ਕਹਿੰਦੇ ਆ ਵੀ ਯਾਰ I T job ਤਾਂ ਵਧੀਆ, ਪੈਸਾ ਵੀ ਵਧੀਆ, ਥੋੜ੍ਹਾ ਜਿਹਾ ਕਹਿੰਦੇ ਵੀ ਇਹਦੇ ਵਿੱਚ ਸਟਰੈਸ ਲੈਵਲ ਵੀ ਜ਼ਿਆਦਾ ਵੱਧ ਜਾਂਦਾ, ਕਿਉਂਕਿ ਤੁਸੀਂ ਸਿਟਿੰਗ ਤਾਂ Job ਚੱਲ ਉਹ ਤਾਂ ਫਿਜ਼ੀਕਲੀ 'ਚ ਆ ਗਈ ਹੈ ਨਾ, ਪਰ ਤੁਸੀਂ ਸਾਰਾ ਦਿਨ ਕੰਪਿਊਟਰ 'ਤੇ ਮੱਥਾ ਮਾਰਨਾ ਹੈ ਨਾ, ਸਾਰਾ ਦਿਨ ਉਹ ਫਰੰਟ 'ਤੇ ਬੈਠੇ ਰਹਿਣਾ, ਇਹ ਵੀ ਕੋਈ ਈਜ਼ੀ ਟਾਸਕ ਨਹੀਂ ਹੈਗਾ ਗਾ।
ਹੂੰ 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 ਹਾਂ ਜੀ।
ਇਹਦੇ ਵਿੱਚ ਸਟਰੈਸ ਵੀ ਵੱਧਦਾ ਥੋੜ੍ਹਾ ਜਿਹਾ, ਤੁਹਾਡਾ ਜਿਹੜੇ ਕਲੀਗਸ ਹੁੰਦੇ ਆ ਉਹਨਾਂ ਦਾ ਵੀ ਸਟਰੈਸ ਤਾਂ ਫਿਰ ਨਾਲ ਉਹ ਵੀ ਕ੍ਰੀਏਟ ਕਰਦੇ ਹੀ ਆ ਨਾ, ਵੀ ਮਤਲਬ ਵੀ ਇਹ ਤੂੰ ਇਸ ਚੀਜ਼ ਨੂੰ ਤੂੰ ਕਿਵੇਂ ਮੈਨੇਜ ਕੀਤਾ?
ਹੂੰ ਹੂੰ ਇਹ ਜੀ ਐਂ ਹੁੰਦਾ ਗਾ ਵੀ ਇੰਟਰ ਇੱਕ ਤਾਂ ਹੁੰਦਾ ਇੰਟਰਸਟ 'ਤੇ ਡਿਪੈਂਡ ਹੁੰਦਾ ਜੀ ਬੰਦੇ 'ਤੇ। ਜੇ ਕਿਸੇ ਨੂੰ ਚਲਾਉਣਾ ਹੀ ਟਰੱਕ ਜਾਂ ਗੱਡੀ ਪਸੰਦ ਹੈ ਤਾਂ ਉਹ ਫਿਰ ਉਹਨੂੰ I T job boring ਲੱਗੂਗੀ, ਬੋਰਿੰਗ ਲੱਗੂਗੀ।
ਹਾਂ, ਠੀਕ ਹੈ। ਹੂੰ। I T job boring ਲੱਗੂਗੀ।
ਠੀਕ ਹੈ ਜੀ, ਇੰਟਰਸਟ 'ਤੇ ਆ ਪਹਿਲਾਂ ਤਾਂ ਵੀ ਕਿਸੇ ਨੂੰ ਧੱਕੇ ਨਾਲ ਕੋਈ ਆਪਾਂ ਕਹਿ ਦਿੰਦੇ ਕਿਸੇ ਨੂੰ ਧੱਕੇ ਨਾਲ ਉਹ ਕੰਮ ਕਰਾਇਆ ਨਹੀਂ ਜਾ ਸਕਦਾ।
ਠੀਕ ਹੈ। ਹਾਂ, ਵੀ ਇਹ ਮੈਂ ਤਾਂ ਇਹ ਚਾਹੁੰਦਾ ਵੀ ਆਪਾਂ ਤੂੰ ਇਹ ਦੱਸਣਾ ਚਾਹੁੰਦਾ ਗਾ ਵੀ ਕੋਈ ਧੱਕਾ ਨਹੀਂ ਹੈਗਾ ਗਾ, ਜੇ ਤੂੰ ਤੁਹਾਡਾ ਦਿਲ ਕੀ ਕਹਿੰਦਾ ਗਾ ਤੁਸੀਂ ਉਹ ਕਰੋ, ਪਰ ਜੇ ਤੁਸੀਂ ਸੱਚੀ ਤੁਹਾਡਾ ਮਨ ਕਹਿੰਦਾ ਵੀ ਤੁਸੀਂ I T 'ਚ ਜਾਣਾ ਚਾਹੁੰਦੇ ਹੋ ਹੈ ਨਾ, ਆਪਦੇ ਪ੍ਰੋਫੈਸ਼ਨ 'ਚ ਜਾਣਾ ਚਾਹੁੰਦੇ ਹੋ, ਤਾਂ ਫਿਰ ਜੇ ਤੁਸੀਂ ਦਿਲ ਲਾ ਕੇ ਕਰੋਗੇ ਤਾਂ ਫਿਰ ਸਟਰੈਸ ਤਾਂ ਨਹੀਂ ਹੈ।
ਉਹ ਕਰੋ। I T 'ਚ ਜਾਣਾ ਚਾਹੁੰਦੇ ਹੋ ਤਾਂ ਕੋਈ ਸਟਰੈਸ ਨਹੀਂ ਹੈਗਾ ਗਾ। ਹੂੰ ਸਟਰੈਸ ਹੈ ਨਹੀਂ ਗਾ, ਤੁਸੀਂ ਇੰਜੋਏ ਕਰਦੇ ਹੋ ਕੰਮ ਨੂੰ ਵਧੀਆ, ਠੀਕ ਹੈ ਜੀ, ਤੁਸੀਂ ਸਿੱਖਦੇ ਹੋ।
ਹੂੰ।
ਸਭ ਤੋਂ ਵੱਧ ਹੈਗੀ ਹੈ ਕਿ ਤੁਹਾਡਾ ਡੇਲੀ ਜੋ ਸਿੱਖਦੇ ਹੋ ਤੁਸੀਂ।
ਸਿੱਖਦੇ ਹੋ। ਠੀਕ ਹੈ।
I T ਇੱਕ ਐਡਾ ਬਰੋਡ ਵਿਸ਼ਾ ਹੈਗਾ ਕਿ ਤੁਸੀਂ ਡੇਲੀ ਕੁਛ ਨਾ ਕੁਛ ਸਿੱਖਦੇ ਹੋ, ਡੇਲੀ ਨਵੀਂ ਚੀਜ਼ ਆ ਰਹੀ ਹੈ।
ਡੇਲੀ ਕੁਛ ਨਾ ਕੁਛ। ਓਕੇ।
ਇਹ ਤਾਂ ਐਸਾ ਖੂਹ ਆ, ਜਿਵੇਂ ਕਹਿ ਦਿੰਦੇ ਸੀ ਨਾ ਆਪਾਂ ਇੰਗਲਿਸ਼ ਦਾ ਐਡਾ ਵੱਡਾ ਖੂਹ ਆ, ਕਿੰਨਾ ਮਰਜ਼ੀ ਸਿੱਖੀ ਚੱਲੋ ਇਹ ਨਹੀਂ ਮੁੱਕਦਾ।
ਹੂੰ। ਹੂੰ।
I T ਵੀ ਉਹੀ ਹੈ।
ਨਹੀਂ, ਹੁਣ ਮੈਂ ਇਹ ਮੈਂ ਦੇਖ ਰਿਹਾ ਗਾ ਆਪਣੇ ਭੈਣ ਭਰਾ ਬਹੁਤ ਜ਼ਿਆਦਾ ਨਾ, ਅੱਗੇ ਤਾਂ ਚੱਲ ਆਪਾਂ ਦੇਖਦੇ ਹੁੰਦੇ ਸੀ ਸਾਊਥ ਇੰਡੀਅਨ ਲੋਕ ਹੀ ਹੈ ਨਾ ਆਪਣੀ ਕਮਿਊਨਿਟੀ ਦੇ ਵੀ ਉਹ ਜ਼ਿਆਦਾ ਆਉਂਦੇ ਸੀਗੇ, ਪਰ ਹੁਣ ਮੈਂ ਕਾਫੀ ਦੇਖ ਰਿਹਾ ਗਾ ਜਿਵੇਂ ਮਤਲਬ ਵੀ ਆਪਣੇ ਪੰਜਾਬੀ ਭਾਈਚਾਰਾ ਨਾ I ਟੀ ਦੇ ਵਿੱਚ ਬਹੁਤ ਜ਼ਿਆਦਾ ਮੂਵ ਹੋ ਰਿਹਾ ਗਾ, ਆਪਣੀਆਂ ਕੁੜੀਆਂ ਬਹੁਤ ਜ਼ਿਆਦਾ ਤਰੱਕੀ ਕਰ ਰਹੀਆਂ I T ਦੇ ਵਿੱਚ, ਜੇ ਵੀ ਦੇਖ ਕੇ ਵਧੀਆ ਲੱਗਦਾ ਵੀ ਚੱਲ ਆਪਣਾ ਭਾਈਚਾਰਾ ਵੀ ਹੁਣ ਦਿਨੋਂ ਦਿਨ ਹੈ ਨਾ ਇਸ ਫੀਲਡ ਦੇ ਵਿੱਚ ਵੱਧ ਤੋਂ ਵੱਧ ਆ ਰਿਹਾ ਗਾ, ਅਤੇ ਇਹ ਚੰਗੀ ਗੱਲ ਆ ਆਪਣੇ ਵਾਸਤੇ ਵੀ, ਆਪਣੀ ਕਮਿਊਨਿਟੀ ਵਾਸਤੇ ਵੀ।
ਹੂੰ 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 ਹਾਂ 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 ਕਮਿਊਨਿਟੀ 'ਤੇ ਕਰਦੇ। ਹੂੰ ਹੂੰ ਹਾਂ ਮੂਵ ਹੋ ਰਿਹਾ, ਹਾਂ। ਤਰੱਕੀ ਕਰ ਰਹੇ ਆ, ਹਾਂ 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 ਹੈਗੇ ਆ ਜੀ, ਹਾਂ ਜੀ, ਆ ਰਿਹਾ ਜੀ, ਬਹੁਤ ਚੰਗੀ ਗੱਲ ਹੈ। ਮਿਹਨਤੀ ਆ ਸਾਰੇ ਹੀ ਬੱਚੇ, ਸਾਰੇ ਮਿਹਨਤੀ ਆ ਮੁੰਡੇ ਕੁੜੀਆਂ ਜੋ ਸਾਡੇ ਨਾਲ ਸੀ ਜਾਂ ਹੁਣ ਆ ਰਹੇ ਆ, ਅਤੇ ਸਾਰੇ ਤੇਜ਼ ਨੇ, ਸਾਰਿਆਂ ਨੂੰ ਪਤਾ ਵੀ ਹੈ ਅਸੀਂ ਕੀ ਕਰਨਾ।
ਹਾਂ।
ਪਰ ਕੁਛ ਕੁ ਬੰਦੇ ਰਹਿ ਜਾਂਦੇ ਜਿਨ੍ਹਾਂ ਨੂੰ ਜਿਹੜੇ ਕਹਿ ਦਿੰਦੇ ਵੀ ਮੈਂ ਕਿੱਥੇ, ਮੈਨੂੰ ਕੀ ਮਿਲਣਾ ਗਾ। ਉਹਨਾਂ ਲਈ ਮੋਟੀਵੇਸ਼ਨ ਚੰਗੀ ਹੈਗੀ ਹੈ ਇਹ ਵੀ ਬਾਈ ਸਭ ਕੁਛ ਮਿਲ ਜਾਂਦਾ ਗਾ, ਬਸ ਤੁਸੀਂ ਹਟੋ ਨਾ।
ਹਾਂ। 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 ਇਹ ਫਿਰ ਇਹਦੇ ਨਾਲ ਹੀ ਅਸੀਂ ਇਹ ਦੱਸਣਾ ਚਾਹੁੰਦੇ ਵੀ ਜੇ ਤੁਸੀਂ ਕੋਈ ਵੀ ਤੁਹਾਡਾ ਕੋਈ ਸਵਾਲ I T ਦੇ ਰਿਲੇਟਿਡ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਕਮੈਂਟ ਦੇ ਵਿੱਚ ਸਾਨੂੰ ਕੁਐਸਚਨਸ ਪੁੱਛੋ, ਅਸੀਂ ਜ਼ਰੂਰ ਉਹਨਾਂ ਦਾ ਆਨਸਰ ਦੇਵਾਂਗੇ।
ਹੂੰ ਹੂੰ ਹੂੰ
ਅਤੇ ਕੋਈ ਹੋਰ ਤੁਹਾਡਾ ਕੋਈ ਰਿਲੇਟਿਡ ਇਸ ਵਿਸ਼ੇ ਦੇ ਨਾਲ ਕੋਈ ਵੀ ਕੁਐਸਚਨਸ ਹੈਗੇ ਨੇ, ਕੋਈ ਵੀਜ਼ੇ ਨਾਲ ਵੀ ਮਤਲਬ ਕਿਵੇਂ I T ਦੇ ਵਿੱਚ ਤੁਸੀਂ ਵੀਜ਼ਾ ਲਿਆ, ਕੀ ਹਿਸਾਬ ਕਿਤਾਬ ਸੀਗਾ, ਕੋਈ ਵੀ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੁਐਸਚਨ ਹੈਗਾ ਗਾ ਤਾਂ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ, ਅਸੀਂ ਤੁਹਾਡੇ ਨਾਲ ਸੰਪਰਕ ਕਰਨ ਦੀ ਪੂਰੀ ਤਰ੍ਹਾਂ ਨਾਲ ਕੋਸ਼ਿਸ਼ ਕਰਾਂਗੇ।
ਹੂੰ ਹੂੰ ਤੇ ਇੱਕ ਚੀਜ਼ ਇੱਕ ਚੀਜ਼ ਹੋਰ ਹੈ ਜੀ, ਇਹਦੇ 'ਚ ਜੋਬਾਂ ਲੈਣ ਲੈਣ 'ਚ ਸਭ ਤੋਂ ਵੱਡੀ ਚੀਜ਼ ਹੈ ਨੈਟਵਰਕਿੰਗ ਜੀ।
ਅਤੇ ਬਾਕੀ ਹਾਂਜੀ,
ਲੋਕਾਂ ਨਾਲ ਤੁਸੀਂ ਕਿੱਦਾਂ, ਮਤਲਬ ਕਿ ਕਿਹੜੇ ਕਿਹੜੇ ਲੋਕਾਂ ਨਾਲ ਤੁਸੀਂ ਨੈਟਵਰਕਿੰਗ ਕਰਨੀ ਹੈ।
ਨੈਟਵਰਕਿੰਗ ਕਰਨੀ ਆ।
ਹਾਂਜੀ, ਇਹ ਨੈਟਵਰਕਿੰਗ ਉਹ ਨੈਟਵਰਕਿੰਗ ਹੈ ਜੀ, ਤੁਸੀਂ ਕਿਹੜੇ ਕਿਹੜੇ ਬੰਦੇ ਨੂੰ ਜਾਣਦੇ ਹੋ।
ਓਕੇ।
ਠੀਕ ਹੈ ਜੀ।
ਹੂੰ।
ਜੇ ਤੁਹਾਡੇ ਲਿੰਕ 'ਚ ਕੋਈ ਵੀ ਬੰਦਾ I T 'ਚ ਲੱਗਿਆ, ਗੱਲਾਂ ਬਾਤਾਂ ਕਰੋ ਉਹਦੇ ਨਾਲ, ਉਹਨੂੰ ਪੁੱਛੋ ਭਾਈ ਕਿਵੇਂ ਲੱਗਿਆ, ਤੁਹਾਡੇ ਕੰਮ 'ਤੇ ਕੀ ਹੁੰਦਾ, ਕਿਹੜੀਆਂ ਕਿਹੜੀਆਂ ਜੋਬਾਂ ਓਪਨ ਨੇ ਤੁਹਾਡੇ 'ਚ, ਠੀਕ ਹੈ ਜੀ।
ਗੱਲਾਂ ਬਾਤਾਂ ਕਰੋ ਉਹਦੇ। ਹੂੰ। ਹੂੰ।
ਬਾਕੀ ਰਿਕਰੂਟਰਾਂ ਨਾਲ ਗੱਲਾਂ ਬਾਤਾਂ ਕਰੋ, ਉਹਨਾਂ ਨਾਲ ਲਿੰਕ ਬਣਾ ਕੇ ਰੱਖੋ, ਠੀਕ ਹੈ ਜੀ।
ਹੂੰ।
ਉਹਨਾਂ ਨਾਲ ਕਰਦੇ ਰਹੋ, ਈਮੇਲਾਂ ਕਰਦੇ ਰਹੋ, ਗੱਲਾਂ ਬਾਤਾਂ ਕਰਦੇ ਰਹੋ ਉਹਨਾਂ ਨਾਲ ਵੀ ਭਾਈ ਕੀ ਚੱਲ ਰਿਹਾ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਕੀ ਹੋ ਰਿਹਾ, ਮੇਰਾ ਆਹ ਗਾ ਅਤੇ ਮੈਂ ਆਹ ਪੜ੍ਹਾਈ ਕੀਤੀ ਹੈ, ਮੈਨੂੰ ਕੀ ਮਿਲ ਸਕਦਾ ਗਾ।
ਹੂੰ। ਹਾਂ, ਉਹੀ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਆਪਦੀ ਸਰਚ ਜ਼ਰੂਰ ਕਰਨੀ ਆ, ਆਪਦੀ ਪੂਰੀ ਸਰਚ ਕਰਕੇ ਵੀ ਤੁਸੀਂ ਕਿਸ ਵਿਸ਼ੇ 'ਤੇ ਜਾਣਾ ਚਾਹੁੰਦੇ ਹੋ I T ਦੇ ਵਿੱਚ, ਕਿਹੜੀ ਤੁਹਾਡੀ ਫੀਲਡ ਆ, ਉਹਦੇ ਵਿੱਚ ਪੂਰੀ ਤਰ੍ਹਾਂ ਨਾਲ ਸਰਚ ਕਰਕੇ ਆਓ, ਕਿਉਂਕਿ ਤੁਸੀਂ ਤੁਹਾਨੂੰ ਰਾਹ ਦਿਖਾਇਆ ਜਾ ਸਕਦਾ ਆ, ਪਰ ਤੁਸੀਂ ਚੱਲਣਾ ਤਾਂ ਆਪ ਹੀ ਹੈ।
ਹਾਂਜੀ।
ਅਤੇ ਇਹੀ ਇਹਦੇ ਨਾਲ ਹੀ ਫਿਰ ਮਨਦੀਪ ਆਪਾਂ ਇਜਾਜ਼ਤ ਲਈਏ।
ਹਾਂਜੀ, ਬਾਕੀ ਦੇ ਸਵਾਲ ਜਵਾਬ ਆਪਾਂ ਹੋਰ ਕਰਦੇ ਰਵਾਂਗੇ, ਜਿਵੇਂ ਵੀ ਆਪਾਂ ਨੂੰ ਕੁਐਸਚਨ ਆਉਣਗੇ।
ਹਾਂਜੀ, ਹਾਂ, thank you so ਮੱਚ ਜੀ ਤੁਹਾਡਾ ਸਾਡੇ Hor Snaa ਚੈਨਲ ਦੇ ਨਾਲ ਜੁੜਨ ਦੇ ਲਈ।
ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।
ਧੰਨਵਾਦ।